ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ 'ਚ। ਪਹੁੰਚ ਗਏ ਮੋਟਰ ਪਰ ਆਪਣੀ ਗੌਰਮੈਂਟ ਵਾਲੀ ਡਿਊਟੀ ਕਰਨ, ਉਹਦੇ ਗਾਣੇ ਕਾਕੰਡਾ ਕਰਨ।
ਦੋ ਤਿੰਨ ਦਿਨ ਤੇ ਤਾਂ ਵਿਹਲੇ ਤੇ ਮੀਂਹ ਕਰਕੇ ਦੋ ਦਿਨ ਤਾਂ ਆਇਓ ਨਹੀਂ।
ਸਾਰਾ ਬਾਜਰਾ ਗਿਰ ਗਿਆ ਜੀ ਜਿੰਨਾ ਹੈਗਾ ਤਾਂ ਮੀਂਹ ਕਰਕੇ। ਤੁਹਾਨੂੰ ਦਿਖਾਉਂਦੇ ਆ, ਜਿੰਨਾ ਬਾਜਰਾ ਹੈਗਾ ਸਾਰਾ ਗਿਰ ਗਿਆ। ਦੇਖਦੇ ਆ ਹੁਣ ਕੀ ਬਣਦਾ ਇਹਦਾ। ਮੈਨੂੰ ਤਾਂ ਲੱਗਦੀ ਨਹੀਂ ਬਚੂਗਾ ਇਹ, ਹੁਣ ਤਾਂ ਇਹ ਗਲੂਗਾ ਹੀ ਅੱਗੇ ਵੀ। ਪਾਣੀ ਖੜ ਗਿਆ ਕੱਲ ਮੀਂਹ ਪੈਣੇ ਕਰਕੇ ਖਾਸਾ। ਉਸ ਉਦਣ ਦਾ ਲਾਇਆ ਵਾ ਵੀ ਤਾਂ ਹਾਰ ਕੇ ਜਾਂ ਨਹੀਂ ਮੀਂਹ ਪਿਆ ਲਾਉਣਾ ਪਿਆ। ਪਹਿਲਾਂ ਤਾਂ ਐਂ ਤਾਂ ਵੀ ਪੈ ਜਾਊਗਾ ਪੈ ਜਾਊਗਾ ਪੈ ਜਾਊਗਾ, ਪਰ ਨਹੀਂ ਪਿਆ, ਫਿਰ ਲਾਉਣਾ ਪਿਆ। ਉਹਦੇ ਕਰਕੇ ਫਿਰ ਹੁਣ ਗਿਰ ਗਿਆ ਇਹ। ਇੱਧਰਲੇ ਕਿਆਰੇ ਘੱਟ ਗਿਰੇ ਆ।
ਹਾਂਜੀ, ਇਹ ਠੀਕ ਆ, ਉਧਰਲੇ ਜ਼ਿਆਦਾ ਗਿਰੇ ਵੇ।
ਉਹ ਜ਼ਿਆਦਾ ਗਿਰ ਗਏ।
ਆ ਵੀ ਉਹ ਜਿਹੀ ਆ, ਵੀ ਮਾੜਾ ਮੋਟਾ ਵਿੱਚ ਨੂੰ ਗਿਰਿਆ ਹੋਇਆ ਉਹ।
ਉਹ ਜ਼ਿਆਦਾ ਗਿਰ ਗਿਆ ਜਿਹੜਾ ਤਕੜਾ ਤਾਂ, ਜਿਹਦੇ ਨਾਲ ਆਪਾਂ ਵੱਢ ਲਾਇਆ ਤਾਂ, ਜੇ ਇੰਨਾ ਕੁ ਵੱਢ ਹੋਇਆ ਤਾਂ ਇੰਨੇ ਨੂੰ ਹੁਣ ਇਹ
ਹੂੰ ਗਿਰ ਗਿਆ।
ਗਿਰ ਗਿਆ। ਖੇਤ ਗਿੱਲਾ ਪਿਆ ਹੁਣ।
ਹੂੰ ਪੈਰ ਗੱਡਦੇ ਵਿੱਚ ਮਾੜੇ ਮੋਟੇ।
ਉਹ ਪਾਣੀ ਲੱਗਿਆ ਵਾ ਤਾਂ ਕੁਛ ਪਾਣੀ ਦਾ, ਕੁਛ ਮੀਂਹ ਨੇ ਜ਼ਿਆਦਾ ਕੰਮ ਖਰਾਬ ਕਰਤਾ।
ਹੂੰ
ਲਾਇਆ ਛੋਟੂ ਕਹਿ ਲਾਇਆ ਉਹਦਾ, ਅੱਜ ਵਿਹਲੇ ਬੈਠੇ ਆ ਜੀ ਮੋਟਰ ਪਰ।
ਇਹ ਵੀ ਹੁਣ ਕਿਆ ਕਰਨਗੇ ਹਲੇ।
ਹੂੰ ਗੰਨਾ ਤਾਂ ਉਹਨਾਂ ਨੇ ਕੱਲ ਚੱਕਤਾ, ਵਧੀਆ ਹੋ ਗਿਆ।
ਅੱਛਾ ਜੀ।
ਚਲੋ ਕੋਈ ਨਹੀਂ, ਵੱਢਦੇ ਆ ਹੁਣ ਗਿਰੇ ਵੇ ਨੂੰ। ਦਾਤੀ ਕਿੱਥੇ ਰੱਖੀ ਵੀ ਜ਼ਰੂਰਤ?
ਦਾਤੀ ਇੱਥੇ ਪਈ ਤੀ ਮੂਰੇ।
ਲਓ ਜੀ, ਮੀਂਹ ਦੇ ਪਾਣੀ ਦੀ ਸ਼ੁਰੂਆਤ ਹੋ ਗਈ ਅੱਜ। ਚੱਲ ਪਿਆ ਪੂਰਾ ਸਵੇਰ ਦਾ। ਨਾਲੇ ਕਿੰਨਾ ਕੁ ਮੀਂਹ ਪਿਆ ਤੁਸੀਂ ਦੇਖਿਆ ਹੀ ਹੈ, ਥੋੜਾ ਜਿਹਾ ਮੀਂਹ ਪਿਆ। ਇੰਨੇ ਕੁ ਮੀਂਹ ਨੇ ਐਨ ਪਾਣੀ ਚਲਾਤਾ। ਹੁਣ ਇੱਥੇ ਸਾਰੇ ਪਾਸੇ ਪਾਣੀ ਪਾਣੀ ਹੋ ਗਿਆ। ਚੱਲਦਾ ਮਾਰੋ ਮਾਰ ਪੈਪ। ਇਹ ਦੱਲੀਆਂ ਦੇ ਧਾਨ ਆ, ਲੱਗ ਇਹਨਾਂ 'ਚ ਪਾਣੀ ਭਰਨ ਹੁਣ। ਆਪਣੇ ਗੰਨੇ ਤੱਕ ਪਹੁੰਚ ਗਿਆ ਮੇਰੇ ਹਿਸਾਬ ਨਾਲ, ਮੈਂ ਦੇਖਿਆ ਤਾਂ ਉੱਥੇ ਵੀ। ਬਾਕੀ ਹੁਣ ਦੇਖਦੇ ਆ ਕਦ ਕੁ ਰੁਕਦਾ ਪਾਣੀ ਇਹ। ਕੱਲ੍ਹ ਨੂੰ ਉਮੀਦ ਆ ਵੀ ਕੱਲ੍ਹ ਨੂੰ ਰੁਕ ਜੇ। ਚੱਲਦਾ ਪੂਰਾ ਪਾਣੀ ਐਨ ਦੱਲੀਆਂ ਦੇ ਖੇਤ ਚ ਹਲੇ। ਆਪਣੇ ਤੱਕ ਪਹੁੰਚ ਗਿਆ ਹੋਣਾ ਹੁਣ। ਦਿਖਾਉਂਦੇ ਆ ਤੁਹਾਨੂੰ ਗਾਹਾਂ ਜਾ ਕੇ। ਇਹਦਾ ਥੋੜਾ ਮੀਂਹ ਪਿਆ ਨਹੀਂ ਤਾਂ ਸਭ ਧਾਨ ਡੁੱਬ ਜਾਂਦੇ ਆ। ਆਏ ਆ ਵੀ ਮੀਂਹ ਥੋੜੇ ਪੈਣੇ ਕਰਕੇ ਧਾਨ ਨਹੀਂ ਡੁੱਬੇ ਹੈਗੇ। ਜੇ ਕਿਤੇ ਚਾਰ ਕਣੀਆਂ ਵੱਧ ਪੈ ਜਾਂਦੀਆਂ ਸਾਰੇ ਧਾਨ ਡੁੱਬ ਜਾਣੇ ਤੇ। ਚਲੋ ਚੱਲਦੇ ਆ ਗਾਹਾਂ। ਲਓ ਜੀ, ਚੋਈ ਚ ਵੀ ਚੱਲ ਪਿਆ ਪਾਣੀ, ਚੱਲਦਾ ਐਨ ਪੂਰਾ ਧਾਨਾਂ ਚ ਆਪਣੇ ਚ ਪਹੁੰਚ ਗਿਆ ਇੱਥੇ ਪਾਣੀ। ਨੱਕੇ ਖੋਲ ਗਏ ਤੇ ਸਵੇਰੇ ਚੱਲਦਾ ਐਨ ਪੂਰਾ।
ਮਾੜਾ ਜਿਹਾ ਮੀਂਹ ਗਲੇ ਪਹੁੰਚ ਜਾਂਦਾ ਉਰੇ, ਨਹੀਂ ਤਾਂ ਧਾਨ ਧੂਨ ਡੁੱਬ ਲੈਂਦੇ ਇੱਕ ਵਾਰੀ। ਇਹ ਤਾਂ ਮੀਂਹ ਨਹੀਂ ਪਿਆ ਹੈਗਾ, ਥੋੜਾ ਪਿਆ। ਚਲੋ ਗਾਹਾਂ ਦਿਖਾਉਂਦੇ ਤੁਹਾਨੂੰ, ਚੱਲਦੇ ਮੋਟਰ ਪਰ ਨੂੰ। ਲਓ ਜੀ, ਚੱਲਦਾ ਉਰੇ ਵੀ ਪਾਣੀ ਪੂਰਾ ਹੈ ਨਾ। ਗੰਨਾ ਜਿਹਾ ਫੁੱਲ ਭਰਿਆ ਖੜਾ। ਉਹ ਦੂਏ ਗੰਨੇ 'ਚ ਨਹੀਂ ਪਾਣੀ ਗਿਆ, ਉਹਦੇ ਵਿੱਚ ਆਪਾਂ ਨੇ ਇੱਧਰ ਨੂੰ ਮੋੜਤਾ ਪਾਣੀ। ਇਹ ਗੰਨੇ ਯਾਰ ਇਹ ਧਾਨਾਂ 'ਚ ਨੂੰ ਹੋ ਕੇ ਲੰਘ ਗਿਆ, ਉੱਧਰਲੀ ਸਾਈਡ ਨਹੀਂ ਪਾਣੀ ਗਿਆ, ਇੱਧਰ ਹੀ ਇੱਧਰ ਨੂੰ ਲੰਘ ਗਿਆ। ਜੇ ਜ਼ਿਆਦਾ ਹੁੰਦਾ ਫਿਰ ਤਾਂ ਭਲਾ ਸਾਰੇ 'ਚ ਘੁੰਮਣਾ ਤਾਂ, ਇਹ ਧਾਨਾਂ ਉਹਦੇ ਵਿੱਚ ਲੰਘ ਗਿਆ। ਇਹਦੇ 'ਚ ਮੈਂ ਅੰਦਾਜ਼ਾ ਲਾਇਆ ਵੀ ਜ਼ਿਆਦਾਤਰ ਪਾਣੀ ਇਹ ਆਪਣਾ ਮੀਂਹ ਦਾ ਘੱਟ ਆ, ਲੋਕਾਂ ਦੇ ਧਾਨਾਂ ਦਾ ਜ਼ਿਆਦਾ, ਕਿਉਂਕਿ ਜੇ ਇੱਕ ਵਾਰੀ ਨੱਕਾ ਟੁੱਟ ਗਿਆ ਤਾਂ ਗਾਹਾਂ ਤੇ ਗਾਹਾਂ ਸਮਝ ਲਓ ਵੀ ਪਾਣੀ ਟੁੱਟਦਾ ਹੀ ਜਾਈ ਜਾਂਦਾ। ਉਹਦੇ ਕਰਕੇ ਇੰਨਾ ਪਾਣੀ ਆਇਆ। ਮੀਂਹ ਤਾਂ ਦੇਖਿਆ ਵੀ ਤੁਸੀਂ ਪੂਰਾ ਵੀ ਨਹੀਂ ਪਿਆ। ਹੁਣ ਆ ਵੀ ਖੇਤ ਆ, ਇਹਦੇ ਵਿੱਚ ਵੀ ਮੀਂਹ ਪਿਆ, ਇਹ ਵੀ ਸੁੱਕਾ ਪਿਆ ਖੇਤ, ਨਾਲੇ ਇਹਨੂੰ ਪਾਣੀ ਲਾਇਆ ਵਾ ਤਾਂ ਇਹ ਗੰਨਾ ਆਪਣਾ ਸੁੱਕਾ ਪਿਆ। ਉਹ ਗੰਨੇ ਨੂੰ ਵੀ ਪਾਣੀ ਲਾਇਆ ਵਾ ਤਾਂ ਚਲੋ ਉਹਨੂੰ ਆਏ ਵੀ ਮੀਂਹ ਦਾ ਪਾਣੀ ਆਉਣੇ ਕਰਕੇ ਭਰ ਗਿਆ। ਚਲੋ ਜੇ ਇਹੀ ਹਿਸਾਬ ਨਾਲ ਚੱਲੀ ਗਿਆ ਕੱਲ ਸ਼ਾਮ ਤੱਕ ਤਾਂ ਹਟ ਜੂਗਾ। ਬਾਕੀ ਹੁਣ ਦੇਖਦੇ ਆ ਵੀ ਹੋਰ ਪੈਂਦਾ ਕਿ ਨਹੀਂ ਪੈਂਦਾ। ਲਓ ਜੀ, ਮਿਲੋ ਜੀ ਭੋਲੂ ਬਾਈ ਨੂੰ।
ਚਲਾ ਹੋ ਜਾਏ। ਸ਼ਿਕਾਰ ਜੀ।
ਇਹ ਇੱਕ ਤੇ ਇੱਕ ਨਵੇਂ ਤਜਰਬੇ ਕਰਦਾ ਹੁੰਦਾ ਨਾ।
ਉਹ ਐ ਆ ਫਿਰ ਹੁਣ ਪੰਮੇ ਆ ਛੱਡੀਆਂ, ਉਹ ਫਿਰ ਐ ਸਿੱਧੀਆਂ ਤੇ ਜਿਹੜੀਆਂ ਨੇ ਟੇਢੀਆਂ ਜਿਹੀਆਂ ਹੋਈ ਜਾਂਦੀਆਂ।
ਇਹ ਗੰਨੇ ਵਾਂਗੂ ਕਾਹਦੇ ਬੰਨਣ ਲੱਗ ਗਿਆ?
ਹਾਂ ਤਾਂ
ਹੱਸਣੇ ਵਾਲੇ ਕੰਮ ਕਰਦਾ ਤੂੰ, ਦੇਖਤਾ ਸਹੀ।
ਮਾੜਾ ਮੋਟਾ ਫੇਰ ਖੋਲ ਦੂੰਗੇ ਕਿਦਣੇ।
ਉਹ ਬੋਲੇ ਦੇਖ ਲੈ ਸਰਦਾਰ ਕਿਆ ਕਰਦਾ ਇਹ।
ਹਾਂਜੀ। ਆ ਬੂਟਾ ਬਣ ਰਿਹਾ ਜੀ। ਠੀਕ
ਗੰਨਾ ਤਾਂ ਸੁਣਿਆ, ਤੂੰ ਬੂਟਾ ਵੀ ਬੰਨਣ ਲੱਗ ਗਿਆ।
ਪੰਜਾਬੀ ਵਧੀਆ ਹੈ, ਨਾਲੇ ਆਲੇ ਦੁਆਲੇ ਟੇਢੀਆਂ ਨਹੀਂ ਹੋਊਗੀਆਂ। ਹੋਰ
ਆਹ, ਵਧੀਆ ਚੋਈ ਤਾਂ ਚੱਲ ਪਈ ਮਾਰੋ ਮਾਰ।
ਬਹੁਤ ਪਾਣੀ ਆਉਂਦਾ ਦੇਖ ਲੈ ਨੀ ਇੰਨਾ ਉਹ ਤਾਂ ਨਹੀਂ, ਮੀਂਹ ਤਾਂ ਨਹੀਂ ਪਿਆ ਯਾਰ, ਪਤਾ ਨਹੀਂ ਕਾਹਦਾ ਲੋਕ।
ਹਾਂ, ਮੀਂਹ ਤਾਂ ਪਿਆ ਹੀ ਨਹੀਂ ਇੰਨਾ। ਉਹ ਧਾਨਾਂ ਦਾ ਹੀ ਆ ਯਾਰ, ਕੁਛ ਲਾਈਟ ਵੀ ਕੱਲ ਪਰਸੋਂ ਦੀ ਸੋਹਣੀ ਚੱਲਦੀ ਫੇਰ ਸਾਰੀ ਰਾਤ ਰਾਤ ਚੱਲੀ ਗਈ।
ਆਹਾਂ
ਜਿਹਦਾ ਆਟੋਮੈਟਿਕ ਲੱਗਿਆ ਵਾ ਰਹਿ ਗਿਆ, ਹਨੇਰੀ ਉਠਾਲਣੀ ਆ।
ਹਾਂ,
ਤੇ ਬਾਕੀ ਉਹ ਤੈਂ ਉਦੋਂ ਪਾਣੀ ਲਾਇਆ ਗੰਨੇ ਨੂੰ, ਦੇ ਲਾ ਮੀਂਹ ਪੈ ਗਿਆ ਫਿਰ,
ਜੇ ਪਹਿਲੇ ਜੱਦੇ ਹੀ ਲਾ ਦਿੰਦਾ ਕੱਦਾ ਪੈ ਜਾਣਾ ਤਾਂ ਵੀ।
ਚੋਈ ਚਲਾਤੀ ਤੈਂ।
ਹਾਂ,
ਆਹ, ਚੱਲ ਦੇਖਦੇ ਆ ਤੇਰਾ ਵੀ ਤਜਰਬਾ ਕਿਆ ਕਹਿੰਦਾ।
ਉਹ ਖੋਲ ਦੂੰਗੇ ਸਾਲੀਆਂ ਆਪੇ ਟੁੱਟ ਜਾਣੀਆਂ ਤਾਂ ਐ ਵੀ ਉਹ।
ਆਹ ਤਾਂ ਪਰਾਲੀ ਆ, ਟੁੱਟ ਜਾਣੀ।
ਹਾਂ, ਮੜੇ ਜਿਹਾ ਹਲੇ ਸਿੱਧੀਆਂ ਤਾਂ ਖੜੀਆਂ ਹੋ ਜੂਗੀਆਂ।
ਹੂੰ
ਐ ਆ ਇਹ ਤੈਨੂੰ ਠੀਕ ਤੇ ਕੋ ਬਸ
ਹਾਂ ਹਾਂ, ਬੰਦੇ ਬੰਦੇ, ਸ਼ਾਬਾਸ਼।
ਕੋਈ ਖਟੱਕਾ ਬਹੁਤ ਆ ਇਹਨਾਂ ਨੂੰ।
ਦੋ ਦੋ ਤਿੰਨ ਤਿੰਨ ਤਾਂ ਬੰਨਣੇ ਹੀ ਪੈਣੇ, ਤਾਂ ਹੀ ਬੰਨ ਹੋਊ। ਇੱਕ ਇੱਕ ਡੱਕੇ ਕੇ ਬਣਨਾ ਇਹਦਾ।
ਇਹਨਾਂ ਨੂੰ ਤਾਂ ਇੱਕ ਮਾੜਾ ਜਿਹਾ ਸਹਾਰਾ ਚਾਹੀਦਾ।
ਬਾਕੀ ਬੰਦੇ ਕਿੱਧਰ ਗਏ ਅੱਜ ਬੋਲਾ?
ਚੱਲੀਆਂ ਗਏ ਹੋਏ ਆ ਦੁੱਲੇ ਨਾ ਦੇ, ਉਹਨਾਂ ਦੇ ਦੋ ਬੰਦੇ, ਬਾਕੀ ਤਾਂ ਦੋ ਤਾਂ ਚਲੇ ਗਏ।
ਅੱਛਾ, ਤਿਲਕੂ ਗਿਆ,
ਤਿਲਕੂ ਵੀ ਗਿਆ, ਨਿਆਣੇ ਨਿਊਣੇ ਜੇ ਚਲੇ ਗਏ।
ਤਿਲਕੂ ਗਿਆ।
ਹਾਂ,
ਚੱਲ
ਹੋਰ ਕਿਆ ਹੁਣ
ਬਸ ਝਟ ਪਟ ਨੇ ਸਾਰਾ ਸਾਫ਼ ਕਰਤਾ ਵਿੱਚ ਤੇ।
ਇੱਕ ਵਾਰੀ ਹੋਰ ਮਾਰ ਦੇਣੀ ਆ।
ਹਾਂ ਹਾਂ
ਨਾਲੇ ਬੰਨਿਆ ਹੋਇਆ ਫਾਇਦਾ ਯਾਰ ਬੰਮੇ ਉਹ ਹੋ ਜਾਂਦਾ, ਹੋ ਜਾਂਦਾ।
ਚੱਲ ਕੋਈ ਨੀ, ਤਜਰਬਾ ਹੀ ਸਹੀ ਤੇਰਾ, ਕੁਛ ਤਾਂ ਪਤਾ ਲੱਗੂ। ਓ
ਹਾਂ ਹਾਂ
ਆਹ ਗਲਗਲਾਂ ਨੂੰ
ਗੱਲ ਕਰਾਂ ਤਾਂ ਬਹੁਤ ਲੱਗਦੀਆਂ ਤਾਂ ਬਹੁਤ ਲੱਗਦੀਆਂ
ਫੇਰ ਲੱਗੀਆਂ ਹੈ, ਕਿੰਨੀਆਂ ਲੱਗੀਆਂ ਹਜੇ ਹੁਣ ਤਾਂ ਤੋੜੀਆਂ ਦੀ ਥੋੜਾ ਚਿਰ ਹੋਇਆ, ਦੇਖ ਲਾ
ਬਹੁਤ ਲੱਗਦੀਆਂ ਮਖਾ
ਭਰੀਆਂ ਪਈਆਂ ਹੈ।
ਹੈਡ ਪਰ ਦੇਰੀ ਦੇ ਜਿਹੜੇ ਦੋ ਤਿੰਨ ਥੈਲੇ ਹੁੰਦੇ ਆ, ਉੱਥੇ ਚਾਰ ਚੂਰ ਬਣ ਜਾਂਦਾ ਹੈ।
ਉਹੀ ਤਾਂ ਮੈਂ ਕਹਿੰਦਾ ਵੀ ਦਿੱਤਾ ਸੀ ਆ ਬੇਲ ਜੀ ਤਾਰਤੀ ਇਹਦੇ ਪਰ ਤੇ।
ਉੱਥੇ ਚਾਰ ਚੂਰ ਪਾ ਪੈ ਜਾਂਦਾ, ਫਿਰ ਲੰਗਰ ਵਿੱਚ ਹੋਲੇ ਮਹੱਲੇ ਨੂੰ ਮਤਲਬ ਲੋੜ ਪੈਂਦੀ ਰਹਿੰਦੀ ਉਹਨਾਂ ਨੂੰ।
ਪਰਲੇ ਪਾਸੇ ਤਾਂ ਬੰਨਤੀਆਂ ਹੈ, ਉਹ ਗੱਬੇ ਬੰਨੀਆਂ ਵੀਆਂ।
ਨਾ ਨਾ ਬੰਨਣੀਆਂ ਮਾੜੀ ਜਿਹੀ ਦੇਖੀਆਂ ਤੇ ਬੰਨ ਕੇ ਫਿਰ ਲੋਟ ਆ ਕਿਆ ਬੰਨੀਆਂ ਹੋਈਆਂ।
ਹਾਂ
ਹੋਰ ਆਪੇ ਖੁੱਲ ਜਾਣੀ ਬੋਦੀ ਹੋ ਗਈ ਪਰਾਲੀ ਦੇ।
ਤੇ ਬੰਨ ਲਾ, ਦਸ ਦਿਨ ਤੱਕ ਖੋਲਦੀ ਜਦੋਂ ਸਿੱਧੀਆਂ ਹੋ ਗਈਆਂ। ਆ ਪਰਾਲੀ ਉਹ ਹੈ ਕਿਹੜੀ ਰੱਸੀ ਆ।
ਹਾਂ
ਮੈਂ ਤਾਂ ਤਜਰਬੇ ਇੱਕ ਤੇ ਇੱਕ ਕਰਦਾ ਤੂੰ ਵੀ। ਚੱਲ ਦੇਖਦੇ ਆ।
ਵੀ ਮੈਂ ਨਹੀਂ ਆਇਆ ਤਾਂ ਠੀਕ ਆ। ਪਹਿਲਾਂ ਕੱਖ ਜਾ ਕੱਢਦੇ ਤੇ ਧਾਨਾਂ ਵਿੱਚੋਂ ਬੂਟੀ ਬਾਟੀ ਬੱਤੀ ਸੜਕ ਦੇ ਨਾਲ ਨਾਲ ਬੁਰੀ ਲੱਗਦੀ ਸੀ ਸਾਲੀ।
ਨਾ ਨਾ ਵਧੀਆ,
ਹਾਂ ਸਾਫ ਸਫਾਈ ਜਿਹਾ ਕਰਿਆ, ਸਵੇਰ ਦੇ ਲੱਗੇ ਹੋਏ ਆ।
ਚੱਲ ਠੀਕ ਆ, ਕਰ ਸਾਫ ਵਧੀਆ
ਮੈਂ ਕਿਹਾ ਚੱਲ ਕੱਲ ਜਾਏ ਤੇ ਉੱਥੇ
ਇੱਥੇ।
ਮਲੇਰਕੋਟਲੇ ਕਿਆ।
ਹੂੰ ਹੋਰ ਕਿਆ, ਗਰਮੀ ਨੇ ਬਸ ਕਰਾਈ ਪਈ ਅੱਜ ਫੇਰ।
ਹਾਂ
ਮੀਂਹ ਤੇ
ਫਿਰ ਹੇਠਲੇ ਕੰਨੇ ਪਾਣੀ ਚੱਲ ਪਿਆ ਹੋਣਾ, ਉੱਪਰਲਾ ਤਾਂ ਠੀਕ ਹੋਣਾ।
ਚੱਲਦਾ ਪਾਣੀ ਉੱਪਰਲੇ ਗੰਨੇ 'ਚ ਨਹੀਂ ਹੈਗਾ।
ਹਾਂ ਖਾਸੀ ਚੋਈ ਚੱਲਦੀ ਆ।
ਚੱਲ ਹੂੰ ਹੂੰ ਐਂ ਚੱਲਦਾ ਪਾਣੀ। ਚੱਲ ਠੀਕ ਹੈ ਜੀ, ਦੇਖਿਓ ਬਾਕੀ ਬੰਦੇ ਦਾ ਸਾਡੇ ਦਾ ਤਜਰਬਾ ਦੱਸਿਓ ਕਿਆ ਕਹਿੰਦਾ ਇਹ, ਤੁਹਾਨੂੰ ਜਿਹਨੂੰ ਐਕਸਪੀਰੀਅੰਸ ਆ।
ਤਾਂ ਵਿਹਲਿਆਂ ਨੂੰ ਵਿਹਲੇ ਨੂੰ ਨਹੀਂ ਹੋਰ ਨੀ ਕੋਈ ਕੰਮੇ ਲੱਗੇ ਰਹੀਦਾ ਵੀ ਕੰਮ ਨਹੀਂ ਘੜੰਮੇ ਰਹੀਦਾ।
ਲੈ ਹਾਂ, ਕੰਮ ਨਹੀਂ ਘੜੰਮੇ ਸੀ ਕਰੀ ਜਾ ਤੂੰ।
ਹੋਰ ਕਿਆ
ਚੱਲ ਕੋਈ ਨਹੀਂ,
ਐ ਹੁਣ ਜਿਹੜੀ ਟੇਢੀ ਹੁੰਦੀ ਤਾਂ ਮਾੜੀ ਜਿਹੀ ਖੜ ਜੂ
ਚੱਲ ਕੋਈ ਨਹੀਂ, ਤਜਰਬਾ ਪਤਾ ਲੱਗੇ ਜਾਣਾ ਤੇਰਾ
ਯਾਰ, ਪਤਾ ਅਸੀਂ
ਬਈ ਕਿਆ ਕਹਿੰਦਾ ਇਹ। ਉਸ ਤਾਂ ਹੋਊਗਾ ਹੀ, ਹੋਰ ਨਹੀਂ ਜੇ ਬਿੰਗੀਆਂ ਤਾਂ ਹੋਊਗੀਆਂ ਹੀ ਫਿਰ।
ਆਹ ਹਫ਼ਤੇ ਤੱਕ ਖੋਲ ਦੂੰਗੇ ਜੇ।
ਉਹੀ ਕਹਿੰਦਾ ਜੇ ਸਿੱਧੀਆਂ ਨਹੀਂ ਤਾਂ ਬਿੰਗੀਆਂ ਤਾਂ ਹੋਊਗੀਆਂ ਹੀ।
ਹਾਂ ਐ ਤਾਂ ਕਿਆ ਹੋ ਗਿਆ ਯਾਰ, ਗੰਨਾ ਵੀ ਤਾਂ ਸਿੱਧਾ ਜਾਂਦਾ ਹੀ ਆ।
ਚੱਲ ਨਾ ਨਾ ਠੀਕ ਆ, ਫਿਰ ਡਬਲ ਮੇੜੇ ਕਰਦੀ ਤੇ ਗੰਨੇ ਵਾਂਗੂ ਬਾਅਦ ਚ।
ਨਾ ਨਾ ਇੱਕ ਥੋੜਾ ਜ਼ਿਆਦਾ ਮਾੜੀ ਜਾਂ ਕਢਾਈਆਂ
ਚੱਲ ਕੋਈ ਨਹੀਂ, ਠੀਕ ਆ।
ਚੱਲ ਠੀਕ ਆ।
ਲਓ ਜੀ ਮੋਟਰ 'ਤੇ ਪਹੁੰਚ ਗਏ। ਮਿਲੋ ਮਲਕੀਤ ਬਾਈ ਯਾਰ ਸਾਹਿਬਜੋਤ ਨੂੰ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਗਰਮੀ ਨੇ ਬੱਸ ਕਰਾਈ ਪਈ ਆ
ਗਰਮੀ ਤਾਂ ਹੁਣ ਕਿਆ ਕਰੀਏ ਅਸੀਂ ਹੁਣ,
ਸਾਡੇ, ਕਹਿੰਦਾ ਚੋਈ ਚੱਲ ਪਈ।
ਤੁਹਾਡਾ ਚੱਲ ਵੀ ਵਧੀਆ, ਸਾਡੇ ਨੂੰ ਇੱਧਰ ਬੁਰਾ ਹਾਲ ਹੈ ਹੁਣ।
ਨਹੀਂ, ਚੋਈ ਨੇ ਕਿਆ ਕਰਨਾ, ਚੋਈ ਤਾਂ ਠੰਡ ਨਾਲ ਤਾਂ ਕੋਈ ਲਿੰਕ ਨਹੀਂ ਆਪਣੇ ਤਾਂ।
ਨਹੀਂ ਠੰਡ ਗੱਲ ਤਾਂ ਨਹੀਂ ਲੈ ਕੋ ਦਾਦਾ ਤੈਨੂੰ ਮੀਂਹ ਪਿਆ ਨਹੀਂ ਵੀ ਚੋਈ ਪਾਣੀ ਕਿੰਨਾ ਆ ਗਿਆ ਉੱਪਰ ਤੇ।
ਉਹ ਤਾਂ ਯਾਰ ਖੇਤ ਹੁਣ ਮੇਰੀ ਗੱਲ ਸੁਣ ਲੈ, ਰਾਤ ਨੂੰ ਭਾਈ ਕੱਲ ਪਹਿਲਾਂ ਅਸੀਂ ਦਿਨ ਚ ਇਹਦੇ ਨਾਲ ਲੰਘੇ, ਸ਼ਾਮ ਨੂੰ ਮੈਂ ਮੰਡ ਚ ਨੂੰ।
ਮਤਲਬ ਜੀ ਆਟੋਮੈਟਿਕ ਛੱਡ ਕੇ ਭੁੱਲਿਆ ਵਾ ਇਹ।
ਕੌਣ
ਨਹੀਂ ਨਹੀਂ, ਕੌਣ ਨਹੀਂ, ਆਟੋਮੈਟਿਕ ਰਾਤ ਭੱਜ ਗਈ ਲਾਈਟ ਨੌ ਵਜੇ।
ਹਾਂ ਹਾਂ ਹਾਂ
ਮੈਂ ਕਿਹਾ ਚੱਲ ਭਰ ਗਿਆ ਹੋਣਾ ਵੀ ਸਾਜਰੇ ਆਉਂਗੀ ਚਾਰ ਕੁ ਵਜੇ।
ਹਾਂ
ਉਹ ਦੂਈ ਲਾਈਟ ਆਈ ਹੋਣੀ ਉੱਧਰ ਦੀ ਪਾਉਣ ਵਾਲੀ।
ਮੈਂ ਕਿਹਾ ਹੁਣ ਤਾਂ ਆਉਣੀ ਹੋਣੀ ਹੈਗੀ।
ਹਾਂ
ਉਹ ਗਾ ਰਾਤ ਨੂੰ ਛੱਡਤੀ ਉਹਨੇ, ਐ ਬੱਟਾਂ ਦੇ ਬਰਾਬਰ ਬਰਾਬਰ ਲਾਇਆ ਹੋਇਆ ਪਾਣੀ।
ਝੂਠ ਬੋਲਦਾ, ਟੁੱਟਿਆ ਹੋਊਗਾ ਇਹ ਤਾਂ ਪਾਣੀ ਬੱਟਾ।
ਨਹੀਂ ਟੁੱਟਿਆ, ਚੱਲ ਹੁਣ ਵੀ ਮੁੱਗੀ ਵਾਲੇ ਚ ਖੜਾ, ਟੁੱਟਣੇ ਵਾਲਾ ਕੰਮ ਨਹੀਂ ਰਿਹਾ।
ਤਾਤੇ ਜਾਣਾ ਧੁੱਪ ਚ ਤਾਤੇ ਧੁੱਪ ਮਜ਼ਾ ਆਉਣਾ।
ਹਾਂ ਇਹਦਾ
ਮੈਂ ਲਫਾਫਾ
ਉਹ ਰੋਪੇ ਨੇ ਰੇਤੇ ਹੁਣ, ਰੋਪੇ ਨੇ
ਮਤਲਬ ਤਾਂ ਡੋਬ ਤੇ
ਹਾਂ
ਉਹ ਰੋਪੇ ਨੇ ਰੇਤੇ ਹੁਣ।
ਉਹੀ ਯਾਰ ਮੇਰੀ ਗੱਲ ਹੈ, ਲਹੂ ਪੀਤਾ ਪਿਆ ਤਾਂ ਉੱਪਰਲੇ ਨੂੰ ਛੱਡ ਕੇ ਛੱਡਦਾ ਨਾ, ਦੂਜੇ ਨੂੰ ਦੂਆ ਖਾਲੀ, ਦੂਏ ਨੂੰ ਕਰਦਾ ਦੂਆ ਖਾਲੀ, ਫਿਰ ਜੱਗੇ ਨਾ ਦੇ ਉੱਧਰ ਤਿੰਨ ਦਿਨ ਚਾਰ ਦਿਨ ਤਾਂ ਮੇਰੀ ਹੀ ਹੋ ਗਈ ਮੋਟਰ।
ਹੁਣ ਪਾਣੀ ਨਹੀਂ ਸੁੱਕਣਾ ਉਹਨਾਂ ਦਾ। ਉਹ ਮੀਂਹ ਸੋਹਣਾ ਹੋ ਲਿਆ ਉਦਣ। ਉਹ ਭਈਏ ਕਿੱਧਰ ਆ ਜਾ ਧਾਨਾਂ ਨੂੰ ਛੱਡ, ਹੁਣ ਧਾਨ ਤਾਂ ਲੱਗ ਕੇ ਪਾਣੀ ਪੂਰਾ ਹੋ ਜਾਣਾ ਉਹਨਾਂ ਦਾ। ਤੇ ਗੰਨੇ ਦਾ ਦੱਸ ਭਈਏ ਕਿਹਦੇ ਤੇ ਅੱਜ ਗੰਨਾ ਬੰਨਣੇ ਵਾਲੇ ਉਹ ਆਪਣੇ ਗਏ ਬੰਨਣ ਕਿ ਨਹੀਂ?
ਕਿਹੜੇ? ਅੱਛਾ, ਉਹ ਇਹਨੂੰ ਪਤਾ ਕਿਹਦੇ ਗਏ ਆ।
ਹਾਂ, ਉਹ ਅਸੀਂ ਕਹਿੰਦਾ ਉਹ ਬੰਦ ਸਾਡੀ ਬੇਲ ਜੀ ਪਟਾ ਦੂੰਗੇ, ਥੋੜੀ ਜਿਹੀ ਬੇਲ ਆ ਉਹਦੇ ਚ
ਹਾਲੇ ਤਿੰਨ ਚਾਰ ਦਿਨ ਕਹਿੰਦੇ ਆ।
ਅਠੱਤੀ ਚ।
ਜਿੱਦਾਂ ਰੇਹ ਪਾਉਣਾ ਆ, ਉੱਥੇ ਪੱਟ ਵੀ ਦਿਓ, ਰੇਹ ਪਾਉਣਾ ਵਿੱਚ ਦੋ ਸੌ ਚਾਲੀ ਜ਼ਰੂਰ ਪਾ ਲਈ।
ਫਿਰ ਬੂਟੇ
ਉਹ ਬੂਟਿਆਂ ਨੂੰ ਨਹੀਂ ਕੋਈ ਵੀ ਕਹਿੰਦੀ ਦੋ ਸੌ ਚਾਲੀ।
ਇਹਨੂੰ ਕਿਹਾ ਮੈਂ ਪੰਪ ਮਾਰ ਤੇ ਦੋ ਜਗ੍ਹਾ ਏ ਕਿੱਥੇ ਮੈਂ ਨਹੀਂ ਚੱਕਦਾ ਕੱਲ੍ਹ ਨੂੰ ਪੰਪ ਫਿਰ ਹੁਣ।
ਇਹ ਤੇ ਬਚੀ ਉਹ ਨਹੀਂ। ਲੈ,
ਉਹ ਮੈਂ ਤਾਂ ਤਾਂ ਕਹਿੰਦਾ ਪੱਤਿਆਂ 'ਤੇ ਵੱਜ ਜਾਣੀ, ਉੱਚੀ ਹੀ ਆ, ਪੱਤੇ ਫੂਕ ਦੇਣੇ ਨੇ।
ਕੁਛ ਨਹੀਂ ਹੁੰਦਾ ਹੈਗਾ ਪਪੂਲਰਾਂ ਨੂੰ ਯਾਰ। ਨਾ
ਉਹ ਕੁਝ ਨਹੀਂ ਕਹਿੰਦੀ, ਅਠਵੰਜਾ ਪਰਸੈਂਟ ਪੱਤੇ ਫੂਕ ਦੇਣੇ,
ਉਹ ਪੰਮੇ ਨੇ ਯਾਰ ਬੂਟੇ ਸੁਕਾਉਣੇ ਆਪਣੇ, ਬੂਟੇ ਨੂੰ ਫਰਕ ਪਾਉਂਦੀ ਆ ਇਹ।
ਹੂੰ
ਪੈਸੇ ਨਹੀਂ ਤੁਹਾਨੂੰ ਆਉਣ ਦੇਣੇ ਭਾਈ ਮੈਂ।
ਅੱਗੇ ਤਾਂ ਅੱਗੇ ਤਾਂ ਤੈਂ ਕਰਿਆ ਨਹੀਂ ਹੈਗੀ, ਤਾਂ ਅੱਗੇ ਉੱਥੇ ਕਰੀ ਨਹੀਂ ਹੈਗੀ।
ਹਾਂ, ਨਾਲੇ ਫਿਰ ਪੰਮੇ ਦੀ ਸਲਾਹ ਲੈਂਦਾ।
ਕਿਹੜਾ ਬੂਟਾ ਸੁਕਾਤਾ ਉੱਥੇ?
ਅੱਜ ਦੇ ਸਲਾਹ ਨਹੀਂ ਦੇਣੀ, ਪੁੱਠੀ ਦੇਗਾ ਨਹੀਂ। ਅਲਟਰਾਜਨ ਕਰ,
ਹੂੰ।
ਹਾਂ,
ਝਟਪਟ ਸਭ ਤੇ ਵਧੀਆ, ਉਹ ਝਟਪਟ
ਕਲੀਅਰਸ ਕਰ ਦੋ ਸਭ ਤੋਂ ਵਧੀਆ।
ਉਹ ਮੈਂ ਤਾਂ ਪੰਜ ਦੇ ਛੇ ਦਿਨ ਹੋ ਗਏ, ਮੈਂ ਕਿਹਾ ਮਾਰਦੇ ਅੱਧਾ ਕੁ ਪੰਪ ਲੱਗਣਾ।
ਸਭ ਤੇ ਵਧੀਆ।
ਮੈਂ ਕਿਹਾ ਬੂਟੇ ਉਦੋਂ ਮਾਰ ਦਿਓ, ਫੇਰ ਉੱਪਰ ਘੁੰਮਣ ਘੁੰਮਣ ਲੱਗ ਗੰਨੇ ਦੇ। ਹੈ ਦੋ ਜਗ੍ਹਾ ਹੀ ਹੈ,
ਉਹ ਪੱਟ ਹੋ ਜਣੀ ਬਾਈ, ਮੈਂ ਕਿਹਾ ਬੰਨੇ ਤੇ ਜੜਾਂ ਕੱਢ ਦੂੰਗੇ ਉਹਦੀਆਂ।
ਜਾਂ ਪੱਟ ਦੀ ਚਾਹੇ ਚਾਹੇ ਉਹਨੂੰ।
ਉਹਦੇ ਵਿੱਚ ਨਾ ਸੌਕਾ ਜਿਹਾ ਬਹੁਤ ਆ, ਮੈਂ ਬੰਦਾ ਰੱਖ ਕੇ ਦਿਹਾੜੀ ਲੱਗਣੀ ਬੰਦੇ ਦੀ, ਵਿੱਚੇ ਵੇਲ ਵਿੱਚੇ ਉਹਨੂੰ ਕਹਿਣਾ ਖੱਬਲ
ਹਾਂ
ਦੂਆ ਹੈ ਨਹੀਂ ਸਾਲਾ ਇੱਕ ਪਹਾੜੀ ਕੱਖ ਜਾ
ਵੱਢ।
ਹਾਂ,
ਉਹ ਆ,
ਆ ਜਿਹੜਾ ਉਹਨਾਂ ਬੰਦੇ ਜਿੱਡੇ ਦਾ।
ਨਾਲੇ ਡੰਗਰਾਂ ਦੇ ਕੰਮ ਆਊ।
ਹਾਂ, ਮੈਂ ਉਹਨੂੰ ਕਹਿਣਾ ਭਰੀਆਂ ਬੰਨ ਦੇ ਵੱਢ ਕੇ ਬਸ।
ਹਾਂ,
ਤੁਹਾਡੇ ਇੱਥੇ ਕੋਈ ਜਾਂਦਾ ਨਹੀਂ ਨੇੜੇ ਤੇੜੇ, ਸਾਡੇ ਤੋਰੇ ਵੱਢ ਲਿਆਉਂਦੇ ਆ।
ਉਹ ਜਾਊਗੇ ਤਾਂ ਕੱਖੇ ਡੰਗਰੇ ਨਹੀਂ ਕਿਸੇ ਪਾ।
ਉਹ ਇਹ ਵੀ ਹੈ,
ਡੰਗਰ ਤਾਂ ਜ਼ਿਮੀਂਦਾਰਾਂ ਕੋਲ ਰਹਿ ਗਏ ਜਿਹੜੇ ਹੈਗੇ ਚਾਰ ਚਾਰ, ਜਾਣਾ ਕੀ ਹੈ?
ਜ਼ਿਮੀਦਾਰ ਵੀ ਲੈ, ਜ਼ਿਮੀਦਾਰ ਵੀ ਬੈਠੇ ਹੁੰਦੇ ਮੇਰੇ ਤੇਰੇ ਵਰਗੇ ਬਥੇਰੇ।
ਆਹੋ
ਹੁਣ ਅਗਲਾ ਕਹਿੰਦਾ ਡੰਗਰ ਵੇਚੋ, ਪੈਂਦੇ ਤਾਂ ਮਹਿੰਗੇ ਹੀ ਆ, ਹੁਣ ਕਰੇਗੇ ਇੱਕ ਐਂ ਉਹਦਾ ਵੀ ਘਰ ਦਾ ਦੁੱਧ ਆ।
ਆਹੋ,
ਅੱਜ ਕੱਖ ਸਵੇਰੇ ਵੱਢ ਕੇ ਨਹੀਂ ਲਿਆਇਆ ਹੈ?
ਹੂੰ, ਕਿੱਥੇ ਲਿਆਇਆ ਯਾਰ?
ਹਾਂ, ਚੱਲ ਫਿਰ ਚੱਲੀਏ ਹੁਣ,
ਮੈਂ ਰੇਸ ਨੂੰ ਚੱਲੇ ਮੈਂ ਇਹਨੂੰ ਕਹਾਂ ਚੱਲ ਵੱਢ ਦਿੰਦੇ ਕੱਖ ਹੁਣ।
ਚੱਲ ਚੱਲੀਏ ਆਪਾਂ, ਚੱਲਦੇ ਇਹਨੂੰ ਟਰੈਕਟਰ ਸਰਵਾ ਲਿਆ ਹੁਣ ਤੇ
ਦੇ ਦੱਸ, ਦੇਖ ਤਾਂ ਆਈਏ ਮੜ ਜਾ, ਦੇਖ ਕੇ ਆਵਾਂ, ਦੱਸ ਕੇ ਆਵਾਂ, ਦੱਸ ਕੇ ਆਵਾਂ ਮੈਂ।
ਦੇਖ ਕੇ ਆਉਣਾ। ਚੱਲ ਫਿਰ ਚੱਲੀਏ, ਚੱਲ ਚੱਲੀਏ ਟਰੈਕਟਰ ਕੋਲ ਨੂੰ।
ਸਿਆਣੇ ਦਾ ਸਿਆਣੇ ਦਾ ਕਿਹਾ ਔਲੇ ਦਾ ਖਾਦਾ ਬਾਅਦ ਪਤਾ ਲੱਗਦਾ।
ਇਹਨਾਂ ਨੂੰ ਪਤਾ ਹੀ ਨਹੀਂ ਹੈਗਾ
ਹਾਂ ਜੀ ਹਾਂ,
ਨਾ, ਬਾਅਦ ਚ ਨਹੀਂ ਪਤਾ ਲੱਗਦਾ। ਪਨੀਰੀ ਨੂੰ ਜਗਣਾ ਖੌਰੂ ਪਾਉਂਦਾ ਤਾਂ ਬਾਅਦ ਚ ਪਤਾ ਲੱਗਦਾ ਹੁੰਦਾ।
ਹਾਂ, ਇਹਨਾਂ ਨੂੰ ਦੱਸਾਂ ਉਹਨੂੰ ਦੁੱਲੇ ਨੂੰ
ਹਾਂ ਜੀ ਹਾਂ।
ਕਿਹੜੀ ਪਨੀਰੀ ਨੂੰ?
ਵੀ ਦੱਸਾਂ ਵੀ ਇੱਥੇ ਐਂ ਕਰ ਇਹਨੂੰ।
ਜਿਹੜੀ ਪਿੱਛੇ ਖੌਰੂ ਪਾਉਂਦਾ, ਮੇਰਾ ਵੀਹ ਹਜ਼ਾਰ ਦਾ ਬੀਜ ਖਰਾਬ ਕਰਦਾ। ਪੰਜ ਕਿਲੋ ਪਕੌੜੇ ਪਏ ਆ ਹਲੇ ਪਨੀਰ ਵਾਲੇ,
ਚੱਲ ਲੈ ਕਿੱਦੇ
ਹੋਰ ਸਾਲੇ ਅਠਾਰਾਂ ਕਿੱਲੇ ਪਕੌੜੇ ਖਿਲਾਤੇ ਉਹਨੇ। ਇਹਦਾ ਪਈ ਓਏ।
ਹੈ
ਉਹ ਤਾਂ ਉਹਦੇ ਆ।
ਹਾਂ, ਇਹਦੇ ਵਿੱਚੇ ਆ ਕੇ ਸਾਰਾ ਕੁਝ ਊਂਟ ਦੀ ਪੇ ਪੈੜ ਥੱਲੇ ਸਾਰਾ ਕੁਝ ਆ
ਕਾਦੇ? ਮੈਂ ਤਾਂ ਖਾ
ਉਹ ਤੂੰ ਤਾਂ ਜਿੱਤਿਆ ਏ, ਉਹਦੇ ਖਾਣੇ ਆ।
ਗਿਆ।
ਖਰਚਾ ਪੁੱਛ ਲੈ ਕਿੰਨਾ ਆ ਗਿਆ।
ਹੁਣ ਜਦ ਤਾਂ ਉੱਥੇ ਬੈਠਾ ਗਈ ਗਿਆ ਚੱਕ ਦੋ, ਹੁਣ ਖਰਚਾ ਵੀ ਚੱਕ ਦੋ, ਹੁਣ ਨਹੀਂ ਟੈਨਸ਼ਨ ਲੈਣੀ ਹੈਗੀ ਕੋਈ ਗੱਲ।
ਹੂੰ,
ਉਹ ਕੋਈ ਨਾ,
ਖਾ ਲੂੰਗੇ,
ਨਾਰਾਜ਼ ਨਹੀਂ ਆਪਾਂ ਨੇ ਕੋਈ ਵੀ ਕਰਿਆ।
ਪਾਰਟੀ
ਨਾ ਨਾ,
ਖਾ
ਪਾਰਟੀ ਆ ਚਾਚੇ।
ਉਹ ਕਹੇ ਤਾਂ ਸਹੀ।
ਲੂੰਗੇ, ਫੇਰ ਤਾਂ ਕਿਆ ਹੋ ਗਿਆ?
ਚੱਲ ਚੱਲੀਏ ਫਿਰ, ਚੱਲ ਦੇਖੀਏ
ਚੱਲ
ਚਲੋ ਚਲੋ।
ਟਰੈਕਟਰ ਨੂੰ। ਲੱਗਿਆ ਵਾ ਬਾਈ ਕੱਖ ਵੱਢਣ ਗਰਮੀ 'ਚ।
ਤੂੰ ਦਾਤੀ ਫੜਾ ਦੇ ਲੈ।
ਇਹਦੀਆਂ ਮਿੰਨਤਾਂ ਕਰਦਾ ਮਰ ਜਾਂਦਾ ਵੀ ਸਵੇਰੇ ਵੱਢ ਲੈ ਕਰ, ਸਵੇਰੇ ਵੱਢ ਲੈ ਕਰ, ਪਰ ਇਹ ਨਹੀਂ ਮੰਨਦਾ।
ਮੰਨਦਾ ਤਾਂ ਮੰਨਤਾ ਗਿਆ ਤਾਂ ਮੈਂ ਜਾਉ ਸਾਡਾ ਕੰਮੇ ਸਵੇਰੇ ਨਿਕਲਿਆ, ਮੈਂ ਸਤਿ ਸ੍ਰੀ ਅਕਾਲ ਤਾਂ ਮਿਲਾਤੀ ਜੀ ਮੈਂ।
ਹਾਂ,
ਦੂਈ ਵਾਰ ਤੇਰਾ ਬਿੱਲ ਆਉਂਦਾ ਨਾ, ਦੂਈ ਵਾਰ ਤੇਰਾ ਬਿੱਲ ਆਉਂਦਾ।
ਮੈਨੂੰ ਫੇਰ ਤੰਗ ਕਰੀ ਜਾਂਦਾ ਦੁਬਾਰਾ ਡਬਲ ਸਤਿ ਸ੍ਰੀ ਅਕਾਲ ਕਹਿ ਦਿੱਤੀ।
ਕੱਲ ਕਹਿੰਦਾ ਸਾਨੂੰ ਇਹ ਕਹਿੰਦਾ ਗੱਲ ਤੂੰ ਹੈ।
ਆਪੇ ਤਾਂ ਕਹਿੰਦਾ ਤਾ, ਕਹਿੰਦਾ ਕਿਹੜੇ ਬੇਲ ਆਉਂਦਾ।
ਉਹ ਮੇਰਾ ਮੇਰਾ ਤੰਗ ਕਰੀ ਜਾਂਦਾ ਮੈਨੂੰ, ਕਹਿੰਦਾ ਦੋ ਦੋ ਤਿੰਨ ਤਿੰਨ ਵਾਰ ਸਤਿ ਸ੍ਰੀ ਅਕਾਲ ਬੁਲਾ ਦਿੰਦਾ ਤੂੰ।
ਉਹ ਇਹਨੂੰ ਵੱਢ ਲੈਣ ਦਾ ਜ਼ਿੰਦਗੀ 'ਚ ਪਹਿਲੀ ਵਾਰੀ ਕੱਖ ਵੱਢਣ ਲੱਗਾ, ਦੇਖੀ ਤੇ ਕਿੱਕਣਾ ਵੱਢਦਾ ਇਹ।
ਹੱਲ ਕੇ ਛੱਡ ਦੇਣੀ ਆ ਹੁਣ, ਕਿਆਰਾ ਦੇਖੀ ਜਾ ਤੂੰ।
ਉਹ ਦਹੀਂ ਦਾਤੀ ਇਹਨੂੰ।
ਦੇ ਤਾਂ ਦੇ ਤੂੰ ਪੰਜ ਮਿੰਟ ਵਾਸਤੇ।
ਲਾ ਰੇਸ ਲਾਉਣੀ ਆ।
ਲੈ ਰੇਸ ਲਾ ਜਾ ਬਾਪੂ ਗੱਲ।
ਉਹ ਵੱਢ ਲਾ ਯਾਰ, ਹੱਲ ਦਾ ਕਿਆ
ਆ ਫੜ, ਆ ਫੜ,
ਦੂਈ ਦਾਤੀ
ਦਾਤੀ ਮੇਰੇ ਕੋਲ ਆ, ਮੇਰੀ ਵਾਲੀ ਉੱਤੀ ਟਰੈਕਟਰ 'ਚ।
ਪੰਮੇ ਨੇ ਦੱਸ, ਕਹਿੰਦੇ ਕੱਖ ਨਹੀਂ ਵੱਢਣੇ ਆਉਂਦੇ।
ਤੂੰ ਬਾਪੂ ਦਾ ਰੇਸ ਲਾ ਕੇ ਦਿਖਾ ਚੱਲ।
ਸਰਦਾਰ ਜੀ ਚਾਲੀ ਕਿੱਲਿਆਂ ਦੀ ਖੇਤੀ ਕਰਦਾ ਮੈਂ।
ਜੇਕਰ ਰੇਸ ਦੀ ਰੇਸ ਲਾ, ਬਹਿ ਜਾ ਬਹਿ ਜਾ। ਸਵੇਰੇ ਛੇ ਵਜੇ ਦਾ ਪਾਣੀ ਇੱਥੇ ਫਿਰ ਜਾਂਦਾ
ਚਾਲੀ ਚਾਲੀ ਕਿੱਲੇ ਛੱਡ ਤੂੰ ਆਸ ਮੈਂ ਸਕਨੀਆਂ ਪਾਲਦਾ।
ਬਾਈ,
ਮੈਂ ਕਿਹਾ
ਨਹੀਂ, ਮੈਂ ਮੇਰੀ ਗੱਲ ਸੁਣ ਲਾ, ਹੁਣ ਸੱਚੇ ਦੱਸ ਦਵਾਂ ਫਿਰ।
ਮੈਨੂੰ ਨਹੀਂ ਪਤਾ। ਹਾਂ ਦੱਸ ਦੇ।
ਹੈਂ, ਦੇਖ ਇੱਧਰ, ਟਰੈਕਟਰ ਦਾ ਕੰਮ ਜਿੰਨਾ ਮਰਜ਼ੀ ਦੇ ਦਾ, ਜ਼ਮੀਨ ਜਿੰਨੀ ਮਰਜ਼ੀ ਠੇਕੇ ਪਵਾ ਦੇ, ਪਰ ਸਵੇਰੇ ਨੂੰ ਸਾਜਰੇ ਨਹੀਂ ਉੱਠਦਾ।
ਹਾਂ ਹਾਂ, ਪਾਣੀ ਕਿਹਨੇ ਲਾਉਣਾ ਨਹੀਂ ਪੁੱਛ
ਪਾਣੀ ਤੇ ਇਹ ਵੀ ਜਾਂਦਾ ਲਾਉਣ, ਜਿਹੜੀ ਸਾਜਰੇ ਮੈਂ ਦੇਖਣੀਆਂ ਮੋਟਰਾਂ, ਚਾਹੇ ਚਾਰ ਮੋਟਰਾਂ ਘੁੰਮਾ,
ਫੇਰ।
ਉਹ ਬਾਪੂ ਦਾ ਸਿੱਧਾ ਬਾਈ, ਬਾਪੂ ਦਾ ਹੀ ਫਾਇਦਾ ਹੁੰਦਾ ਵੀ
ਪੰਜ ਪਰ ਘੁੰਮਾ। ਹਾਂ
ਆ ਅਬੇ
ਪੁੱਤ ਸੌਂ ਲੈ ਹਲੇ, ਕੋਈ ਗੱਲ ਨਹੀਂ ਵੀ ਹਲੇ ਮੈਂ ਬੈਠਾ।
ਹਾਂ, ਬਾਪੂ ਦਾ ਸਾਲਾ ਇੰਜਣ ਹੋ ਜਵੇ।
ਉਹ ਇੱਧਰ ਆ ਜਾ ਤੂੰ, ਸਾਰਾ ਕਸੂਸਰੇ ਵਾਂਗ ਘੁੰਮੀ ਜਾਂਦਾ। ਜਾ
ਉਹ ਸਾਹਿਬਜੋਤ ਕੋਲ ਜਾਂਦਾ, ਸਾਹਿਬਜੋਤ ਕੋਲ,
ਇੱਧਰ ਆ ਜਾ।
ਸਾਹਿਬਜੋਤ ਫਿਰਦਾ ਉਧਰ, ਉਹ ਉਹਦੇ ਖੜਾ।
ਕਿੱਥੇ ਆ ਉਹ ਸਹਿਰਜੋਤ? ਇੱਧਰ ਆ ਜਾ, ਆਪੇ ਤੇਰੇ ਕੋਲ ਨੂੰ ਆਉਂਦਾ।
ਓ ਰੇ ਪੁੱਤ,
ਉਹ ਕਸੂਸਰਾ ਉੱਧਰ ਲੜਾਉਣ ਲਈ, ਬਰਸਾਤ ਦਾ ਮੌਸਮ ਹੈ।
ਉਰੇ ਆ, ਟਰੈਕਟਰ ਬਿਠਾ ਦੇ ਥੱਲੇ ਲੈ
ਕਰਮਜੀਤ ਚੱਕ ਲਿਆ ਉਹਨੂੰ ਕਹਾ
ਉਰੇ ਆ ਜਾ ਤੂੰ, ਉੱਥੇ
ਕੇ ਕਹਤੇ।
ਤੂੰ ਕਾਹਤੇ ਜਾਂਦਾ ਉੱਥੇ?
ਕਰਦਾ, ਉਰੇ ਆ
ਅੱਗੇ ਤੇ ਲੈ ਕੇ ਨਹੀਂ ਆਇਆ ਕਰਨਾ ਇਹਨਾਂ ਨੇ।
ਉਰੇ ਆ ਜਾ।
ਵੜਦੇ ਵੜਦੇ ਪਿੱਛੇ ਰਹਿ ਗਿਆ।
ਪੰਮਾ ਦੇਖ ਲੈ ਕਈਆਂ ਜਿਹੀਆਂ ਗੱਲਾਂ ਕਰਦਾ ਤਾ।
ਮੈਂ ਤਾਂ ਪਹਿਲੀ ਵਾਰੀ ਦੇਖਿਆ ਕੱਖ ਵੜਦਾ
ਉਰੇ।
ਅਸੀਂ ਕਿਤੇ ਕੱਚੀਆਂ ਗੋਲੀਆਂ ਖੇਡੀਆਂ ਪੰਮੇ,
ਤੂੰ, ਕੱਖ ਵੜਦਾ ਤਾਂ ਮੈਂ ਪਹਿਲੀ ਵਾਰੀ ਦੇਖਿਆ ਬਾਈ ਤੂੰ।
ਕੱਖਾਂ ਪਰ ਤਾਂ ਹੀ ਖੇਤੀ ਦੀ ਸ਼ੁਰੂਆਤ ਕਰੀ ਦੀ। ਮੈਂ ਪੁੱਛ ਲੈ, ਹਾਂ ਪੁੱਛ ਲੈ।
ਲੈ ਸੁਣ ਲੈ ਸੁਣ ਲੈ, ਮੈਂ ਕਿਆ ਪੁੱਛਣਾ, ਮੈਂ ਤਾਂ ਕਦੇ ਦੇਖਿਆ ਨਹੀਂ ਵੜਦਾ।
ਹਾਂ ਜਦ ਮੈਂ ਵੜਦਾ ਹੁੰਦਾ ਨਾ ਕੱਖ ਵੀਹ ਹਜ਼ਾਰ ਦੀ ਦਸੀ ਪਾਉਂਦਾ ਹੁੰਦਾ ਤਾਂ।
ਉਹ ਬਾਈ ਮੈਂ ਮੈਂ ਵੀਡੀਓ ਬੰਦ ਕਰਨ ਲੱਗਿਆ, ਮਿੱਤੇ ਦੇਖੂੰਦੇ ਇਹ ਲੂਰ।
ਤਾਂ ਹੀ ਨਹੀਂ ਮੀਂਹ ਪੈਂਦਾ, ਤਾਂ ਹੀ ਨਹੀਂ ਮੀਂਹ ਪੈਂਦਾ ਹੈਗਾ।
ਹੈਂ,
ਵੀਹ ਹਜ਼ਾਰ ਦੀ ਦਸੀ ਸੱਠ ਹਜ਼ਾਰ ਰੁਪਏ ਹੋ ਗਿਆ ਮਹੀਨੇ ਦਾ,
ਅੱਜ ਪਊਗਾ ਰਾਤ ਨੂੰ, ਮੈਂ ਚਿੱਟਾ ਸੂਟ ਪਾ ਕੇ ਆ ਗਿਆ, ਮੈਂ ਕੱਖਾਂ ਵਾਲਾ ਨਹੀਂ ਪਾਇਆ ਅੱਜ।
ਇਹ ਨਹੀਂ ਪੈਣ ਦੇਣਾ, ਦਸੀ ਕਹਿੰਦਾ ਵੀਹ ਹਜ਼ਾਰ ਦੀ, ਨਾਲੇ ਉਹ ਟਾਈਮ 'ਚ, ਪੁਰਾਣੇ ਟਾਈਮ 'ਚ ਕਹਿੰਦਾ ਇਹ।
ਸੱਠ ਹਜ਼ਾਰ ਮਹੀਨੇ ਦਾ ਹੋ ਗਿਆ ਉਹ ਟਾਈਮ 'ਚ।
ਪੁੱਛ ਲੈ ਪੁੱਛ ਲੈ, ਬਾਪੂ ਬੈਠਾ।
ਹਾਂ ਦੱਸ ਲੈ ਯਾਰ। ਹਾਂ ਵੀਹ ਹਜ਼ਾਰ ਦਸੀ ਦਸੀ ਵੀਹ ਹਜ਼ਾਰ ਦੀ ਗੱਲ ਪਾਈ ਤੀ ਤੇ
ਤੇ ਕਾਹਤੇ ਛੱਡਦੇ ਕੱਖ ਤੇ ਬਚਦਾ ਨਹੀਂ ਤਾਂ ਕੁਛ ਤਾਂ ਛੱਡਤੇ। ਹੋ
ਦਸ ਦਸ ਹਜ਼ਾਰ ਦੀ ਪਾਈ ਆ, ਦਸ ਹਜ਼ਾਰ ਝੂਠ ਬੋਲ ਗਿਆ।
ਚੱਲ ਕੱਖਾਂ ਦਾ ਕੰਮ ਨਾ ਕਰਾ ਦੇ, ਤੂੰ ਰਾਤੀ ਫੜਾਉ ਮੈਂ ਵੀ ਵੱਢਣਾ।
ਕਹਿੰਦਾ ਕਹਿੰਦਾ ਖੜ ਜਾ, ਕਹਿੰਦਾ ਸੱਠ ਹਜ਼ਾਰ ਰੁਪਏ ਦੀ ਦਸੀ ਹੁੰਦੀ ਸੀ ਮੇਰੀ ਮਹੀਨੇ ਦੀ।
ਦਸ ਹਜ਼ਾਰ ਦੀ ਪਾਈ ਆ, ਦਸ ਹਜ਼ਾਰ ਝੂਠ ਬੋਲ ਗਿਆ ਇਹ।
ਹਾਂ ਅਲੇ ਫੜਾਈ ਯਾਰ ਦਾਤੀ।
ਹਾਂ,
ਲੈ
ਲੈ
ਵੱਢ ਲੈਣ ਦੇ ਯਾਰ ਹੁਣ ਸਾਨੂੰ,
ਮਾਰਾ ਮਾਰ,
ਨਾ ਮੈਂ ਕਿਆ ਕਰਨਾ, ਮੈਂ ਗੁਰਦੁਆਰੇ ਜਾਣਾ।
ਉਹ ਵੱਢ ਲੈਣ ਦੇ ਮਸੀਆਂ ਲੋਟ ਆਇਆ।
ਉਹ ਤੇਰੇ ਵੜ ਦੇਣੇ ਆ ਨਾ।
ਉਹ ਤੇਰੇ ਹੀ ਵੜਦੇ ਨੇ, ਭਖਿਆ ਦਾ ਪਿਆ ਉਹ।
ਉਹ ਦੇਖ
ਨਾ ਦੇਖ ਲਈ ਇੱਥੇ ਤਾਂ ਟੁੱਟਣਾ ਦੋ ਭਰੀਆਂ ਪਰ।
ਲੈ
ਨਾ ਨਾ ਦੇਖ, ਆਹ ਦੇਖ ਕੰਪੀਟੀਸ਼ਨ ਚੱਲਦਾ।
ਕਿਹੜੀਆਂ ਗੱਲਾਂ ਕਰਦਾ ਤੂੰ ਕਰਮਜੀਤ। ਪੰਮੇ ਨਾਲ ਤਾਂ ਕੱਚੀਆਂ ਗੋਲੀਆਂ ਖਾਂਦੇ ਜਦ ਸੁੱਤਾ ਪਤਾ ਜਦ ਅਸੀਂ ਕੰਮ ਕਰ ਦਿੰਦੇ ਆਪਣਾ।
ਪੰਮਾ ਦੇਖ, ਪੰਮਾ ਦੇਖ ਤੂੰ, ਪੰਮਾ ਚ ਕੇ ਸਾਜਰੇ ਉੱਠਦਾ ਹੁੰਦਾ।
ਮੈਂ ਕਹਿੰਦਾ ਹਾਂ ਵੀਰ ਕੱਲ ਨੂੰ ਫੇਰ ਕਰਦੀ ਹੈ ਕੰਮ ਆ ਵੀਰ। ਮੈਂ ਤਾਂ ਕਹਿੰਦਾ ਤੱਤੇ ਕੋ
ਪੰਮਾ ਕੇ ਸਾਜਰੇ ਉੱਠਦਾ ਉਹ ਕਹ ਵੀ ਇਹ ਕੇ ਸਾਜਰੇ ਉੱਠਦਾ,
ਇਹ ਤਾਂ ਮੈਨੂੰ ਬਾ ਇਹ ਤਾਂ ਮੈਨੂੰ ਬਾਪੂ ਨੇ ਰੋਕਿਆ ਵਾ, ਨਹੀਂ
ਮੈਨੂੰ ਪਤਾ ਇਹ ਵੀ ਇਹਦੇ ਨਾਲ
ਇਹ ਤੇ ਵੀ ਲੇਟ ਉੱਠਦਾ ਹੋਣਾ।
ਗੰਨਾ ਬੰਨਤਾ ਤਾਂ ਹੁਣ ਨੂੰ ਅਸੀਂ ਚਾਰੇ ਕਿੱਲੇ।
ਇਹ ਵੀ ਇਹਦੇ ਨਾਲ ਦਾ ਹੀ ਆ, ਇਹਦੇ ਨਾਲ ਦਾ ਹੀ ਆ ਵੀ।
ਕਹਿੰਦਾ ਕੱਲੇ ਨਹੀਂ, ਕਹਿੰਦਾ ਕੱਲੇ ਨਹੀਂ ਗੱਲਾਂ ਬੰਦ ਤਾਂ ਬਾਈ।
ਗੱਲਾਂ ਦੇ ਲੈ ਕੇ ਇਹੀ ਕਰਦਾ। ਹਾਂ ਇਹ ਤਾਂ ਬਾਪੂ ਨੇ ਰੋਕਦਾ, ਕਹਿੰਦਾ ਨਹੀਂ, ਕਹਿੰਦਾ
ਚੱਲ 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 ਵੱਢ ਵੱਢ।
ਹਾਂ
ਨਹੀਂ ਹੁਣ ਤਾਂ ਗੰਨਾ ਬੰਨਿਆ ਹੁੰਦਾ ਮੈਂ ਇਕੱਲੇ ਨਹੀਂ।
ਕੱਲੇ ਨਹੀਂ, ਚੱਲ ਡਬਲ ਕਰ ਲਾਂਗੇ ਆਪਾਂ ਆਪਣੇ ਆਪੇ।
ਹਾਂ ਚੱਲ ਜੀ
ਐਤਕੀ ਆਪਾਂ ਦੂਏ ਤਰ੍ਹਾਂ ਹੀ ਕਰਨਾ ਨਾ, ਉੱਪਰ ਦੀ ਉੱਪਰ, ਉਹ ਆਪਾਂ ਆਪਣੇ ਆਪੇ ਬੰਨ ਕੇ ਦੇਖਾਂਗੇ। ਹੋ ਉਹ ਉਹਨੂੰ ਕਿਹੜਾ ਜ਼ੋਰ ਲੱਗਣਾ।
ਮੈਂ ਬੰਨ ਦੂੰਗਾ, ਤੈਂ ਨਹੀਂ ਖੜਨਾ, ਮੈਂ ਖੜ ਜਾਣਾ।
ਅੱਛਾ ਮੈਂ ਨਹੀਂ ਖੜਦਾ, ਕੋਈ ਗੱਲ ਨਹੀਂ, ਤੈਂ ਖੜ ਜਾਣਾ।
ਹਾਂ ਪੁੱਛ ਲੈ ਬਾਪੂ ਨੂੰ, ਜਿੱਥੇ ਅੜ ਗਏ ਫਿਰ ਅੜ ਗਏ ਅਸੀਂ।
ਹੋਊਗਾ ਗੁੱਡੇ ਭਾਰ। ਬੈਠ ਕੇ ਚੱਲ, ਬੈਠ ਕੇ ਗੋਡੇ ਥੜਾ ਵਧੀਆ ਰਹੂੰਗੇ ਨਾ।
ਮੂਰੇ ਕਿਆ ਆ ਗਿਆ?
ਪੂਰੇ ਮੰਜਾ ਆ ਗਿਆ,
ਕੱਢ ਨੂੰ ਬਾਹਰ ਹੈ, ਕਿਹਨੇ ਰੱਖਤਾ ਉਰੇ?
ਉਰੇ ਰੱਖਣਾ ਹੀ ਪੈਣਾ।
ਇਹਨੂੰ ਉੱਥੇ ਰੱਖ ਤੂੰ ਇਹਨੂੰ।
ਮੰਜਾ ਲੱਭਿਆ ਬਾਜਰੇ ਚੋਂ।
ਤਾਂ ਮੈਂ ਕੱਢੀ ਬਾਈ।
ਲੈ।
ਬਾਜਰੇ ਚੋਂ ਸਾਰਾ ਬਾਜਰਾ ਗਾਹ ਦੇਖ।
ਮੰਜਾ ਲੱਭਿਆ ਹੋਇਆ ਬਾਰੇ ਚੋਂ।
ਅਸੀਂ ਦਮ ਲੈ ਲਾ, ਤੇਰੇ ਵਾਸਤੇ ਮੰਜਾ ਆ ਗਿਆ।
ਦਾਤੀ ਨਹੀਂ ਠੀਕ ਹੈਗੀ ਸਾਨੂੰ।
ਦਾਤੀ ਨਹੀਂ ਬਾਈ ਠੀਕ ਹੈਗੀ ਤੇਰੀ, ਨੁਕਸ ਨਿਕਲ ਗਿਆ।
ਬਾ ਠੀਕ ਆ, ਤੂੰ ਦਾਤੀ ਮੇਰੀ ਫੜਾ ਦੇ ਯਾਰ, ਇੱਧਰ ਆ ਜਾ। ਬਹੁਤ ਆ। ਕਹਿੰਦਾ ਦਾਤੀ ਨਹੀਂ ਸਹੀ ਹੈਗੀ।
ਕਿੰਨੀਆਂ ਪੰਡਾਂ ਵੱਢਣੀਆਂ?
ਚਾਰ, ਦੋ ਇਹਨਾਂ ਦੀਆਂ, ਦੋ ਮੇਰੀਆਂ।
ਤਿੰਨ ਬਾਤ ਕਾ
ਉਹ ਪੰਜ ਕਹਿੰਦਾ।
ਜਬ ਜੇ ਨਾ ਜਾ ਜਾ ਵੱਡੀ ਵੀ ਹੋਊਗੀ ਤੇਰੇ ਦੋ ਭਰੀਆਂ ਠੰਡਾ ਹੀ ਬੋਲ ਫੜ ਕੇ ਲਿਆ ਜਾ। ਲੈ
ਮੈਂ ਆਪੇ ਵੱਢ ਲੂੰ, ਸੌ ਰੁਪਏ ਚ ਪੈਣਾ ਭੈਣ ਚ ਦੋ ਭਰੀਆਂ।
ਆਪੇ ਫੇ ਤਾਂ ਹੀ ਬੈਠੇ ਹੋਣੇ ਸਾਲੇ।
ਮੈਂ ਆਪੇ ਵੱਢ ਲੂੰ, ਦਾਤੀ ਦੋ ਮੇਰੀ ਤੁਸੀਂ।
ਆਵਾ ਬਸ ਸਾਡੇ ਤਾਂ ਹੋ ਗਏ, ਸਾਡੇ ਤਾਂ ਹੋ ਗਏ।
ਹਾਂ ਹੋ ਗਏ ਕਹਿੰਦਾ।
ਪਾ ਹੱਥ ਵੀ ਭਰੀ ਪਾ ਦੇ ਰਾਤੀ ਜਿਹੜੇ ਵਿੱਚ ਕਰੋਗੇ ਘਟਿਆ ਇਹਦਾ ਪਾ ਲੂੰਗੇ ਜਾ ਕੇ।
ਪਾ ਲਾ ਓਏ, ਦਾਤੀ ਫੜਾ ਦੇ।
ਦੇਖਿਆ ਨੀ, ਜਵਾਬ ਦਵਾ ਦਈਦਾ ਇਹ ਵੜਤੀਆਂ।
ਹੋ ਤੇਜ਼ ਆ ਮੁੰਡਾ, ਤੇਜ਼ ਆ, ਉਹੀ ਨਹੀਂ ਹੈਗਾ, ਤੇਜ਼ ਬਹੁਤ ਆ।
ਹਾਂ
ਉਹ ਇੱਧਰ ਆ ਜਾ ਤੂੰ, ਸੁਣਦਾ ਕਾਹਤੇ ਨਹੀਂ ਹੁੰਦਾ? ਕਿੱਥੇ ਗਿਆ?
ਆ ਫਿਰਦਾ
ਤੇ ਹੁਣ ਤਾਂ
ਉਰੇ ਖੇਲ ਆ ਕੇ ਕੋਲ ਮੇਰੇ।
ਆ
ਹੁਣ ਤਾਂ ਸੋਹਣਾ ਹੋਇਆ ਹੈ ਬਾਜਰਾ, ਗਿਰਿਆ ਨਹੀਂ ਹੈਗਾ ਤੁਹਾਡਾ, ਸਾਡਾ ਗਿਰ ਗਿਆ ਸਾਰਾ ਹੀ।
ਪੂਰਾ ਬਾਜਰਾ ਉਹ ਜਿਹੜਾ ਸਾਡਾ ਵੀ ਗਿਆ ਉੱਥੇ ਗਿਰ ਗਿਆ ਪਰਾਂ।
ਮੇਰਾ ਤਾਂ ਸਾਰਾ ਹੀ ਬਾਜਰਾ ਗਿਰ ਗਿਆ, ਇਹ ਲੰਬਾ ਪਿਆ।
ਠੀਕ ਆ ਇਹ।
ਉਹ ਚਾਚੇ, ਉਹ ਦੋ ਕਿਆਰੇ ਗਿਰਿਆ ਦੇ ਯਾਰ, ਹੁਣ ਮੌਸਮ ਵਧੀਆ, ਰੌਣੀ ਹੋਇਆ।
ਕੱਲ੍ਹ ਨੂੰ ਕਰਦੇ ਆ ਉਦਘਾਟਨ ਟਰੈਕਟਰ ਦਾ ਨਵੇਂ ਦਾ,
ਹੂੰ ਮੇਰਾ ਤਾਂ ਲੰਬਾ ਪਿਆ,
ਹਾਂ ਕਰਦੇ ਇਹਨੂੰ ਰੋਟਾਵੇਟਰ ਪਾ ਕੇ।
ਅੱਛਾ ਕਾ ਗਾਲ ਜਾਂਦਾ ਲੰਬਾ
ਬੂਟੇ ਵਾਲੇ ਵੀ ਪਾਉਣੇ ਆ।
ਕਰੀਏ ਕਿ ਪਤਾ ਨਹੀਂ ਕਾਹਤੇ ਗਿਰ ਗਿਆ।
ਉਹ ਹਵਾ ਵਾਦੀ ਬੂਟਾ ਬੱਟਾ ਚ ਬਾਈ। ਬੂਟਿਆਂ ਮੈਂ ਗੰਨਾ ਵੀ ਸਾਰਾ ਹੀ ਗਿਰਿਆ ਲੋਕਾਂ ਦਾ, ਸਾਰਾ ਹੀ ਗੰਨਾ ਗਿਰ ਗਿਆ ਬੂਟਿਆਂ 'ਚ।
ਯਾਰ ਆਪਾਂ ਦਵਾਈ ਲੈ ਕੇ ਆਉਣੀ ਸੀ।
ਹਾਂ ਤੇ ਚਮਕੌਰ ਕਹਿੰਦਾ ਤਾਂ
ਗੱਗੇ ਤੇਰਾ ਵੱਜ ਗਿਆ ਗੰਨਾ।
ਚਮਕੌਰ ਨਹੀਂ, ਰੋਪੜ ਚੱਲੀਏ।
ਅੱਛਾ ਕਿਆ ਜੀ ਕਿਆ ਲਿਆਉਣਾ ਹੈ
ਹੁਣ ਤਾਂ ਹਨੇਰਾ ਹੋ ਗਿਆ।
ਗੱਡੀ ਜਾਣਾ ਕਰਨੀ, ਰੋਪੜ ਜਾਣਾ। ਚੱਲ ਚੱਲੇ ਗੱਡੀ 'ਚ,
ਚੱਲਦੇ ਆ ਭਾਈ ਫਿਰ। ਜਾਂ ਤੂੰ ਦੋਹੇ ਫਿਰ ਗਈ ਕਹਿੰਦਾ ਜਾਣਾ
ਦਵਾਈ ਲੈ ਕੇ ਆਉਣੀ ਆ।
ਕਾਈ ਦਵਾਈ
ਤੂੰ ਮੈਂ ਲੈਣਾ ਯਾਰ ਹੁਣ ਸਵੇਰ ਨੂੰ ਲਿਆਈ ਸਾਲੀ, ਹੁਣ ਟਾਈਮ ਹੈ ਕੋਈ ਜਾਣੇ ਦਾ।
ਬਟਾਕੂ
ਉਹ ਯਾਰ ਆਹੀ ਤਾਂ ਟਾਈਮ ਹੈ ਜ਼ਿਮੀਂਦਾਰਾਂ ਦਾ ਕੰਮ ਕਰਨ ਦਾ।
ਤੂੰ ਹੁਣ ਕੀ ਫੁੱਦੂ ਕੰਮ ਕਰਨ ਲੱਗਿਆ ਬੱਚਾ? ਮੈਂ ਇੱਕ ਪਾਸੇ ਨੂੰ ਪਾ ਹੁਣ, ਤਿੰਨ ਦੇ ਛੋੜੇ ਹੈਗੇ, ਇੱਕ ਪਾਸੇ ਨੂੰ ਪਾ ਇਹਨਾਂ ਨੂੰ।
ਅੱਧੇ ਦੂਏ ਪਾਸੇ ਨੂੰ
ਸਾਲੀ ਤੱਖੜੀ ਬਣ ਜਾਂਦੀ, ਅੱਧਾ ਇੱਧਰ ਨੂੰ ਉਛਕ ਜਾਂਦਾ, ਅੱਧਾ ਇੱਧਰ ਨੂੰ ਉਛਕ ਜਾਂਦਾ।
ਟੁਕਣੇ ਵੇਲੇ ਔਖੇ ਹੁੰਦੇ ਫੇਰ।
ਹੋਰ ਇੱਕ ਪਾਸੇ ਨੂੰ ਪਾ ਇਹਨਾਂ ਨੂੰ।
ਟੁੱਕਣੇ ਦਾ ਮੈਂ ਹੀ ਆ।
ਪੰਡ ਦਾ ਡੇਢ, ਹਾਂ ਪੰਡ ਦਾ ਡੇਢ ਹੋਈ ਆ।
ਪੁੱਛ ਲੈ ਜਿਹਨੇ ਟੁੱਕਣੇ ਆ, ਪੁੱਛ ਲੈ।
ਦਸੀਆਂ ਚ ਕੌਣ ਰੋਕ ਰੋਕਦਾ?
ਹਾਂ,
ਟੁੱਕਦਾ ਕੌਣ ਆ?
ਇਹ ਟੁੱਕਦਾ ਹੁੰਦਾ ਜਾਂ ਮੈਂ ਗੋਹਾ ਚੱਕਦਾ।
ਅੱਛਾ,
ਨਹੀਂ ਫੇ ਗੋਹਾ ਇਹਨੂੰ ਚੱਕਣਾ ਪੈਂਦਾ, ਮੈਂ ਟੁੱਕ ਦਿੰਦਾ।
ਜੇ ਮੰਨ ਲਾ ਗੋਹਾ ਨਹੀਂ ਹੈਗਾ ਚੱਕਣ ਨੂੰ ਫਿਰ।
ਨਹੀਂ ਗੋਹਾ ਮੈਨੂੰ ਚੱਕਣਾ ਪੈਂਦਾ, ਇਹ ਟੁੱਕ ਦਿੰਦਾ ਬਸ।
ਬਾ ਕੰਪੀਟੀਸ਼ਨ ਹੈ ਕੋਈ ਚੀਜ਼ ਦਾ ਵੀ ਇੱਕ ਕੰਮ ਕਰਨਾ ਜੋ ਮਰਜ਼ੀ
ਹਾਂ
ਉਹ ਕੰਮ ਦਾ ਸਵਾਦ ਵੀ ਤਾਂ ਹੀ ਆਉਂਦਾ।
ਕਰ।
ਤਾਂ ਹੀ ਤੇ ਠੀਕ ਫਾਇਦਾ।
ਹੂੰ ਫਿਰ ਨਿਬੜਦਾ ਵੀ ਛੇਤੀ ਆ।
ਹੋਰ ਤੇ ਛੇਤੀ ਕੰਮ ਨਿਪਟ ਜਾਂਦਾ।
ਹੂੰ
ਮੈਂ ਇੰਨੇ ਨੂੰ ਗੋਹਾ ਚੱਕ ਕੇ ਆਪਣੇ ਕੱਖ ਛੱਡ ਦਿੰਦਾ। ਜੇ ਕੋਈ ਗੋਹਾ ਪਹਿਲਾਂ ਚੱਕਦਾ ਸੀ ਦੋਹਾਂ ਨੇ, ਤਾਂ ਇਹਨੇ ਟੁੱਕਣ ਲੱਗ ਜਾਂਦਾ, ਮੈਂ ਪਾ ਦੇਣੇ ਹੈ ਕਿ ਨਹੀਂ?
ਹੂੰ ਉਹ ਤਾਂ ਫਿਰ ਹੈਗਾ ਹੀ ਆ।
ਗੋਹਾ ਬਹੁਤ ਦੂਰ ਲੈ ਕੇ ਜਾਣਾ, ਗੇਟ ਦੇ ਮੂਹਰੇ ਢੇਰ ਦਾ।
ਚੱਲ ਚੱਲ ਚੱਕਣਾ ਤਾਂ ਇਹ ਉਹ ਹੈ।
ਚਾਹੇ ਪਿੱਛੇ ਵੀ ਹਟਾਉਣਾ ਹੋਵੇ ਫੋੜੇ ਗੱਲ, ਟਾਈਮ ਤਾਂ ਉਹਨੂੰ ਵੀ ਲੱਗਦਾ।
ਹਾਂ
ਬੰ ਸੱਤ ਜੀ ਕਰੇ ਹੋਏ ਆ ਡੰਗਰ, ਦੁੱਧ ਇੱਕ ਦੰਦੀ ਜਿਹੜੀ ਗਠੀ ਜੀ ਬਸ ਫਰੀ ਦੇ ਖਾਂਦੀ।
ਬਾਕੀ ਛੇ ਦੁੱਧੇ ਵਾਲੇ।
ਬਾਕੀ ਦੋ ਸੂਣੇ ਵਾਲੀਆਂ ਏ, ਇੱਕ ਬੱਚੀ ਆ, ਦੋ ਬੱਚੀਆਂ ਆਇਓ ਖੜੀਆਂ, ਬਾਕੀ ਤਾਂ ਸੇਵਾ ਹੀ ਆ ਬਸ।
ਉਹ ਦੇਖੋ ਉਧਰ ਕਿਆ ਹੋ ਗਿਆ।
ਜਾ ਸੜ ਕੇ ਖਾਣੇ ਦਾ ਮਚੂਇਆ ਪਿਆ। ਹਾਂ,
ਬਾਕੀ ਤਾਂ ਪੰਮੇ ਸੇਵਾ ਹੀ ਆ ਬਾਈ, ਉਹ ਆਪਾਂ ਨੇ ਕਰੀ ਜਾਣੀ।
ਚੱਲ ਕੋਈ ਨਹੀਂ,
ਸਾਰੇ ਦੁੱਧ ਦੇਣੇ ਵਾਲੇ ਥੋੜਾ ਹੁੰਦਾ ਜ਼ਿਮੀਂਦਾਰ ਆਪਾਂ।
ਸਾਰੇ ਥੋੜੋ ਹੁੰਦੇ ਆ ਯਾਰ।
ਹੁਣ ਇੱਥੇ ਵਪਾਰ ਵਾਲਾ ਕੰਮ ਹੈ ਤਾਂ ਹੈ ਨਹੀਂ।
ਜੇ ਸਾਰੇ ਦੁੱਧ ਦੇਣੇ ਵਾਲੇ ਹੋਵੇ ਫਿਰ ਤਾਂ ਵੀਹ ਹਜ਼ਾਰ ਦੀ ਦਸੀ ਹੋ ਜਾਏਗਾ ਨਹੀਂ ਜਿਕਣਾ ਤੂੰ ਕਹਿੰਦਾ ਤਾ।
ਫੇਰ ਉਹੀ ਗੱਲ ਆ।
ਉਹ ਮੈਂ ਕਰੀ ਗਿਆ।
ਓ
ਓਏ ਹੁਣ ਦੋ ਸੂਣੇ ਵਾਲੀਆਂ ਯਾਰ, ਦੋ ਸੂਣੇ ਵਾਲੀਆਂ, ਇੱਕ ਵੇਚ ਦੇਣੀ ਅਸੀਂ ਫਿਰ ਜਦੇ।
ਫਿਰ ਤਾਂ ਤੇਰੀ ਵੀਹ ਹਜ਼ਾਰ ਦੀ ਦਸੀ ਹੋ ਜਾਏਗਾ ਨਹੀਂ ਜੇ ਸਾਰੀ ਡੰਗਰ ਦੁੱਧ ਦੇਣ।
ਹਾਂ ਹਾਂ, ਇਹਨਾਂ ਦਾ ਜ਼ਿਮੀਂਦਾਰ ਹਿਸਾਬ ਲਾਉਂਦੇ ਹੀ ਨਹੀਂ।
ਹਾਂ
ਖਾਂਦੀਆਂ ਵੀ ਬਹੁਤ ਆ ਬਾਈ।
ਖਾਣਾ ਤਾਂ ਹੈਗਾ ਹੀ ਆ, ਤੂੰ ਨਹੀਂ ਖਾਂਦਾ ਮੈਂ ਨਹੀਂ ਖਾਂਦਾ।
ਮੈਨੂੰ ਤਾਂ ਐ ਪਤਾ ਵੀ ਜਿੱਦਣ ਦੀ ਅਸੀਂ ਇੰਵੈਸਟ ਕਰ ਜੀ ਜਾਂਦੀ ਆ ਉਹ, ਉਦਣ ਦਾ ਸਾਡਾ ਅਸੀਂ ਵੀਹ ਹਜ਼ਾਰ ਦਾ ਦੁੱਧ ਪੀਣਾ ਤਾਂ ਨਹੀਂ, ਉਹਦਾ ਆਪਣਾ ਮੁੱਲ ਕੱਢ ਗਈ ਉਹ।
ਫੇਰ
ਵੀਹ ਹਜ਼ਾਰ ਦੀ ਲੱਤੀ ਸੀ ਗਏ
ਵੀਹ ਹਜ਼ਾਰ ਦੀ ਲੱਸੀ ਦੀ ਵੀਹ ਹਜ਼ਾਰ ਦਾ ਦੁੱਧ ਪਿਲਾ ਗਈ। ਦਾਦਾ ਤਾਂ ਬਾਰਾਂ ਬਾਰਾਂ ਭਈਏ ਲੱਗਦੇ ਰਹੇ ਆ ਤੇਰੇ ਸਾਹਮਣੇ ਦੇਖ ਲੈ।
ਫਿਰ ਕਿੰਨਾ ਮੁੱਲ ਆਉਣਾ ਤਾਂ ਦੇਖ ਲੈ,
ਫਿਰ ਲੱਸੀ ਵੀ ਪੀਂਦੇ ਰਹੇ ਆ, ਮੱਖਣੀ ਵੀ ਖਾਂਦੇ ਰਹੇ ਆ।
ਉਹੀ ਤਾਂ ਚੱਕਰ ਆ।
ਫੇਰ
ਨਾਲੇ ਇੰਨੀ ਕੀ ਆ।
ਨਹੀਂ ਮੁੱਲ ਲਿਆਈ ਜਾਂਦਾ, ਮੁੱਲ ਤਾਂ ਬਹੁਤ ਮਹਿੰਗਾ ਬਣਾਦਾ ਕੰਮ। ਤੀਹ ਹਜ਼ਾਰ ਦਾ ਦੁੱਧ ਪੀਣਾ ਤਾਂ ਅਸੀਂ।
ਉਹ ਤਾਂ ਫਿਰ ਹੈਗਾ ਹੀ ਯਾਰ, ਹੁਣ ਮੁੱਲ ਦਾ ਕੋਈ ਭਾਅ ਥੋੜੋ, ਘਰ ਦਾ ਜਿੰਨਾ
ਉਹ ਛੱਡਦਾ ਤੂੰ ਦੇ
ਜਾ
ਮਰਜ਼ੀ ਵਰਤੀ
ਮੇਰੇ ਕੋਲ
ਵੱਢ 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 ਛੇਤੀ ਕਰ, ਛੱਡ ਵੱਢ ਵੱਢ
ਜਾ।
ਉਈਓ ਗੱਲਾਂ ਕਰੀ ਜਾਂਦਾ ਬੈਠਾ ਪੰਮੇ ਨਾਲ।
ਵੱਢ।
ਵੱਢਣ ਤੇ ਵੱਢਣ ਤੇ ਵੱਢਣ ਤੇ ਦੇਖ ਦੇਖ ਭਖਿਆ ਪਿਆ ਅੱਜ ਤਾਂ।
ਪੰਮੇ ਨਾਲ ਤਾਂ ਆਏ ਆ ਵੀ ਅਸੀਂ ਕਿਤੇ ਕੰਮੇ ਨਹੀਂ ਕਰੇ। ਲੈ ਕਿਹੜੀਆਂ ਗੱਲਾਂ ਕਰਦਾ ਪੰਮੇ ਯਾਰ
ਉਹ ਬਰਾਬਰ ਅਸੀਂ ਨਹੀਂ ਤੈਨੂੰ ਕੁਝ ਵੀ ਕਹਿੰਦੇ।
ਇਹ ਪਤਾ ਮੈਨੂੰ ਕਹਿੰਦਾ ਨਾ ਆਪਣਾ ਸਾਜਰੀ ਕੱਖ ਵੱਢ ਰਿਹਾ ਕਰਨੇ।
ਤੂੰ।
ਹਾਂ ਹਾਂ
ਮੈਂ ਕਿਹਾ ਠੀਕ ਹੈ। ਮੈਂ ਕਿਹਾ ਮਿੱਟੀ ਨਹੀਂ ਸ਼ਾਮ ਨੂੰ ਗਰਮੀ ਵੱਢ ਹੁੰਦੇ।
ਹਾਂ
ਮੈਂ ਕਿਹਾ ਸਾਜਰੀ ਵੱਢ ਲਿਆ ਕਰਨੇ।
ਹੂੰ
ਜਦ ਨੂੰ ਉੱਠਦਾ ਮੈਂ ਦੋ ਭਰੇ ਲਈ ਜਾਂਦਾ ਜਾਨੂੰ। ਮੈਂ ਤੇਰੀ ਤੇਰੀ ਆਸ ਪਤਾ ਮੈਂ ਫਿਰ ਵੱਢ ਲੂਲੇ ਕੱਖ ਫਿਰ। ਠੀਕ ਨਹੀਂ ਗੱਲ?
ਚੱਲ ਕੋਈ ਨਹੀਂ ਕੋਈ ਨਹੀਂ, ਉਹ ਮੌਜਾਂ ਭੁੱਲਣੀਆਂ ਨਹੀਂ ਹੈ ਜੋ ਬਾਪੂ ਦੇ ਸਿਰ ਤੇ ਕਰੀਆਂ।
ਹਾਂ ਉਹ ਤਾਂ ਹੈ ਉਹ ਹੈ,
ਉਹ ਬਾਈ ਹੁਣ ਸਾਰੀ ਉੱਪਰਲਾ ਮੇਰੀ ਗੱਲ ਸੁਣ, ਬਾਪੂ ਨੇ ਰੇਹ ਪਾਉਣਾ ਠੀਕ ਆ, ਚੱਲ ਨੱਕੇ ਦੇਖ ਆਉਂਦਾ, ਮੈਨੂੰ ਵੀ ਜਾਣਾ ਪੈਂਦਾ ਦੇਖਣ। ਹੁਣ ਜਿਹੜੀ ਕੱਖ ਦੀ ਸਪਰੇਅ ਡੌਲਾਂ ਡੂਲਾਂ ਪਰ ਹੋਣੀ ਆ, ਹੋਰ ਕਰਨੀ ਆ, ਉਹ ਮੈਂ ਹੀ ਕਰਨੀ। ਦੁਪਹਿਰ ਨੂੰ ਡੇਢ ਵਜੇ ਜਾਂਦਾ, ਪੁੱਛ ਲੈ ਕਰਨ ਜਾਂਦਾ ਕਿ ਨਹੀਂ?
ਉਹ ਜਾਣਾ ਹੀ ਆ ਹੁਣ, ਤੁਸੀਂ ਜਾਣਾ ਮੈਂ ਜਾਣਾ।
ਦੱਸ ਫਿਰ ਫਿਰ ਆਏ ਨਾ ਕਹਿ ਵੀ ਹੱਸ ਵੀਰ ਤੂੰ ਕਰਦਾ ਨਹੀਂ।
ਓਏ ਮੈਂ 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 ਤਾਂ ਕਹੀ ਨਹੀਂ ਕਰਦਾ ਨਹੀਂ ਦੱਸ ਹੈ, ਮੈਂ ਤਾਂ ਤੇਰੀ ਸਿਫਤ ਕਰਦਾ ਵੀ ਇਹੋ ਜਿਹੇ ਮੁੰਡੇ ਘਰ ਘਰ ਹੋਣ।
ਇਹਨੇ ਕਦ ਕਿਹਾ ਯਾਰ? ਲੈ ਹੈ ਦੇਖ ਲੈ, ਇਹ ਤਾਂ ਤੇਰੀ ਸਿਫਤ ਕਰਦਾ, ਕਹਿੰਦਾ ਵੀ ਕਹਿੰਦੇ ਇੱਕ ਉੱਠਦਾ ਨਹੀਂ ਹੈਗਾ ਬਸ।
ਬਈ ਉੱਠਦਾ ਨਹੀਂ ਮੈਂ ਭੈੜ ਇਹਦੇ ਚ।
ਉਹ ਤਾਂ ਅਸੀਂ ਵੀ ਨੀ ਉੱਠਦੇ ਸਾਜਰੇ, ਜਾਂ ਛੇ ਵਜੇ ਉੱਠ ਖੜਦੇ ਅਸੀਂ ਵੀ, ਇਹ ਸੱਤ ਵਜੇ ਉੱਠਦਾ ਬਸ।
ਹਾਂ
ਉਹ ਬਾਈ ਜਦ ਉੱਠਣੇ ਦਾ ਟਾਈਮ ਹੁੰਦਾ ਉੱਠਦੇ ਆ, ਜਿੱਦਣ ਜ਼ਿਆਦਾ ਜ਼ਰੂਰੀ ਹੁੰਦਾ
ਮੈਂ ਉੱਠਦਾ ਚਾਰ ਵਜੇ, ਮੈਂ ਚਾਰ ਵਜੇ ਉੱਠਦਾ,
ਹੈਂ
ਉਦਣ ਉੱਠਦੇ ਆ। ਸਵੇਰੇ ਰੇਹ ਪਾ ਕੇ ਆਏ
ਆਏ ਤਾਂ ਭਲਾ ਜਦੋਂ ਮਿਲ ਜਾਣਾ ਹੁੰਦਾ ਤਿੰਨ ਵਜੇ ਉੱਠ ਖੜੀਦਾ।
ਯਾਦ ਯਾਦ ਨੂੰ ਯਾਦ ਨੂੰ ਇਹ ਉੱਠਦਾ, ਮੈਂ ਚਾਰੇ ਮੋਟਰਾਂ ਘੁੰਮਿਆ ਹੁੰਦਾ। ਹਿਸਾਬ ਲਾ ਲਾ ਜਿਹੜੀ ਰਾਤ ਦੀ ਚੱਲਦੀ ਉਹਨਾਂ ਤਾਂ ਪਾਣੀ ਦੇਖ ਹੁੰਦਾ, ਜਿਹੜੇ ਚੱਲਣੀ ਸਵੇਰੇ ਚੱਲਦੀ ਉਹਨਾਂ ਤਾਂ ਦੇਖ ਲੈਣਾ ਜਾ ਕੇ।
ਦਸ ਵਜੇ ਭਾਵੇਂ ਕਿੰਨਾ ਟਾਈਮ ਹੁੰਦਾ ਬਾਈ, ਦਸ ਵਜੇ ਉਈਓ ਮਰੀ ਜਾਂਦਾ, ਸਾਢੇ ਸੱਤ ਵਜੇ ਤੱਕ ਇੰਦਰ ਸਕੂਲ ਜਾਂਦਾ।
ਉਹ ਦਸ ਵਜੇ ਥੋੜੋ ਕਿਹਾ ਇਹਨੇ।
ਚੱਲ
ਲੈ ਅੱਗੇ ਨੂੰ ਹੋਰੇ ਕੋ ਸੁਣੀ ਜਾਂਦਾ, ਗਰਮੀ ਵਿੱਚ ਮੁੱਲਾ ਦੀ ਨੂੰ ਗਰਮੀ ਹੋ ਗਈ।
ਇਹਨੇ ਐ ਕਿਹਾ ਸੱਤ ਅੱਠ ਵਜੇ।
ਆਉਣੀ ਆ ਭਾਦੋਂ ਹਲੇ।
ਇਹ ਤਾਂ ਭਾਦੋਂ ਆਉਣੀ, ਜੱਟ ਨੇ ਸਾਹ ਦੋਣਾ ਏ।
ਹੋਰ ਵੱਢ ਲੈ ਕੋਣਾ।
ਨਹੀਂ ਨਹੀਂ ਬਸ ਬਸ
ਉਹ ਬੱਸ ਨਹੀਂ ਇੱਕ ਵੱਢ
ਬਾਤ ਉੱਠ ਲਿਆ ਦਮ।
ਇਹਦੇ ਚ ਕਹਿੰਦਾ ਬਸ ਥੱਬਾ।
ਹਲੇ ਤਾਂ ਭਾਦੋਂ ਆਉਣੀ, ਜੱਟ ਨੇ ਸਾਹ ਦੋਣਾ, ਹਲੇ ਤਾਂ
ਮਰੀ ਵੱਢ ਹੋਰ
ਪੰਮਾ ਦੇ ਲੱਗੇ ਇਹ ਗੱਲਾਂ ਕਰੀ ਜਾਂਦਾ, ਲੈ ਕੇ ਇਹ ਕਹਿੰਦਾ ਇਹਨਾਂ ਨੂੰ ਕਿਤੇ ਕੱਖ ਨਹੀਂ ਵੱਢਣੇ ਹੁੰਦਾ।
ਮਹੀਨਾ ਕਿਹੜਾ ਇਹ ਸਾਉਣ ਆ।
ਅਸੀਂ ਤਾਂ ਇਹਨੇ ਤਾਂ ਕਿਹਾ ਨਹੀਂ ਭਾਈ, ਮੈਂ ਪੰਮੇ ਨਾਲ ਸਹਿਮਤ ਹਾਂ।
ਹਾਂ
ਤੈਂ ਵੱਢ ਦੇ, ਤੈਂ ਤਾਂ ਨਹੀਂ ਵਢਾਉਣੇ ਹੁਣ।
ਸਾਹਿਬਜੋਤ ਤਾਂ ਪਾਉਂਦਾ ਹੀ ਨਹੀਂ, ਤੂੜੀ ਪਾਉਂਦਾ ਸਾਹਿਬਜੋਤ ਤਾਂ।
ਮੈਂ ਤਾਂ ਸਵੇਰੇ ਵੜਦਾ ਬਾਈ।
ਜਿਹੜੇ ਵਢਾਉਣੇ ਦੱਸਦੇ ਨੇ ਹੁਣ ਵੱਢਦੇ ਨੇ।
ਕੌਣ ਭਾਈ ਇੱਧਰ ਪੰਮੇ ਬਾਈ, ਇਹ ਮੈਨੂੰ ਕਹਿੰਦਾ ਕਹਿੰਦਾ ਸਾਹਿਬ ਤਾਂ ਬਾਈ ਤੂੜੀ ਪਾਉਂਦਾ।
ਉਹ ਭਖਿਆ ਵਾ ਨਾ। ਹਾਂ
ਸੁਣ ਮੇਰੀ ਗੱਲ
ਮੈਂ ਦੇਖਿਆ ਤਾਂ ਐ ਨਹੀਂ ਕੱਖ ਲੈ ਕੇ ਜਾਂਦਾ
ਸੁਣ ਲਾ
ਸੁਣ ਇੱਧਰ ਨੂੰ। ਹੁਣ ਡੈਡੀ ਬਾਈ ਇੱਕ ਜ਼ਿੰਮੇਵਾਰੀ ਉਹਦੇ ਕੱਖ ਵੱਢਣੇ, ਹੋਰ ਤਾਂ ਦੇਖਿਆ ਕਦੇ ਕੰਮ ਕਰਦਾ?
ਹੁਣ ਰੱਸੀ ਹੋ ਗਈ ਮੈਂ ਇੱਕ ਰੱਸੀ ਹੋ ਜਾਂਦੀ ਮੇਰੀ, ਉਹ ਸਾਲਾ ਬਹੁਤ ਕੰਮ ਖਰਾਬ ਰੱਸੀ ਦਾ।
ਉਹ ਉਹ ਲੱਭ ਲਈ ਰੱਸੀ। ਪੰਮੇ ਬਾਈ ਜਵਾਬ ਦੇ ਦੇ ਮਾੜਾ ਜਿਹਾ ਵੀ
ਲੈ। ਹੂੰ ਹੂੰ
ਹਾਂ।
ਤੂੰ ਦੱਸ, ਕਦੇ ਡੈਡੀ ਖੇਤਾਂ 'ਚ ਕੰਮ ਕਰਦਾ ਦੇਖਿਆ ਤਾਂ ਕੱਖਾਂ ਦੇ ਇਲਾਵਾ?
ਹੂੰ।
ਹੁਣ ਬੰਦਾ ਇੰਨਾ ਕੁ ਤਾਂ ਕਰੇ ਸਕਦਾ ਯਾਰ। ਮੈਂ ਤਾਂ ਉਹਨਾਂ ਨੂੰ ਕਿਹਾ, ਮੈਂ ਕਿਹਾ ਦੋ ਰੱਖ ਲਓ, ਚਾਰ ਰੱਖ ਲਓ, ਅੱਠ ਰੱਖ ਲਓ, ਦਸ ਰੱਖ ਲਓ, ਸਾਂਭਣੀ ਆ ਬਾਈ ਤੁਸੀਂ ਆ, ਖੇਤਾਂ 'ਚ ਤੁਸੀਂ ਜਾਣ ਦੀ ਲੋੜ ਨਹੀਂ।
ਬਾਈ, ਉਹ ਤਾਂ ਆਉਂਦਾ ਕਰਨੇ ਆ, ਉਹ ਕਰਨ ਨਹੀਂ
ਕਿਆ?
ਮੈਂ ਬੁੜੇ ਹੀ ਕੰਮ ਕਰੀ ਜਾਊਂਗਾ ਸਾਲਾ।
ਫਿਰ ਮੈਂ ਉਹੀ ਉਹਨੂੰ ਦੱਸਦਾ, ਕਹਿੰਦਾ ਤੂੰ ਕੱਖ ਹੀ ਨਹੀਂ ਲਿਆਉਂਦਾ ਕਦੇ। ਹੁਣ ਜਿੱਦਣ ਭਾਈ ਉਹਦਾ ਟਾਈਮ ਨਹੀਂ ਹੁੰਦਾ, ਮੈਂ ਵੱਢ ਲਿਆਉਣਾ।
ਨਾ ਨਾ ਠੀਕ ਆ।
ਇਹੋ ਜਿਹੇ ਕੱਖ ਤਾਂ ਲਿਆ ਹੀ ਸਕਦਾ।
ਤੇ ਉਹ ਕੱਖ ਤਾਂ ਮੈਂ ਵੀ ਨਹੀਂ ਲਿਆਉਂਦਾ ਦੇਖਿਆ ਤੈਨੂੰ।
ਕੌਣ?
ਤੂੰ ਤੈਨੂੰ ਰੇਹ ਪਾਉਂਦਾ ਮੈਂ ਦੇਖਿਆ ਜ਼ਰੂਰ ਇੱਕ ਵਜੇ ਕੱਲ।
ਪਹਿਲਾਂ ਮੈਂ ਹੀ ਲਿਆਉਂਦਾ ਤਾਂ ਹੈ।
ਮੈਂ ਸ਼ਾਬਾਸ਼ ਤੇਰੇ ਇੱਕ
ਉਹ ਵੀ ਦੁਪਹਿਰੇ ਚ।
ਉਹ ਠੰਡਾ ਪਿਆ ਯਾਰ ਮੌਸਮ, ਹਵਾ ਚੱਲੇ।
ਦੁਪਹਿਰ ਨੂੰ ਇੱਕ ਵਜੇ। ਹਾਂ ਤੇ ਭੈ ਤੇ ਕਿ ਸ਼ਾਮਾਤ
ਜੱਗੇ ਜਾਂ ਤੂੰ ਆਪਾਂ ਬਾਈ ਰੇਹ ਲਦਾਏ, ਠੰਡਾ ਨਹੀਂ ਦਾ ਮੌਸਮ? ਐਨੇ ਪੁੱਛ ਲੈ, ਇਹੀ ਤਾਂ ਮੇਰੇ ਕੋਲ।
ਇੱਕ ਵਜੇ ਲੱਗਾ ਵਾ ਦੇਖ ਹੁਣ ਦੁਪਹਿਰ ਨੂੰ ਲੱਗਿਆ ਵਾ ਰੇਹ ਪਾਉਣ।
ਇਹ ਪਾਉਂਦਾ ਤਾਂ ਹੈਗਾ ਤਾਂ ਭਈਏ ਤਾਂ ਹੀ ਲਾਏ ਵੇ ਤੇ ਕਦੇ ਭਈਆ ਨਹੀਂ ਵਾੜਿਆ ਮੈਂ।
ਲੈ ਭਾਈ ਇਹਦਾ ਲਾਉਣੇ
ਆ ਸਾਰੀ ਜੀਰੀ ਜੇ ਦੋ ਦਿਹਾੜੀਆਂ ਲਵਾਈਆਂ ਵੀਆਂ ਭਈਏ ਤੇ, ਉਹ ਵੀ ਮੂੰਗੀ ਵਢਾਉਣ ਨੂੰ, ਹੋਰ ਕੁਝ ਨਹੀਂ ਕਰਿਆ।
ਬਾਪੂ, ਬਈਆਂ ਨੂੰ ਦੇਣੀ ਤੀਹ ਹਜ਼ਾਰ ਰੁਪਇਆ ਕੱਲ, ਜਿਹੜੀ ਦਿਹਾੜੀਆਂ ਲਾਈਆਂ ਪੇ ਦੇਣੀਆਂ ਉਹਨਾਂ ਨੂੰ।
ਫੇ ਮੈਂ ਤਾਂ ਤੂੰ ਤਾਂ ਫੇਰ ਵੀ ਦੋ ਆ, ਮੈਂ ਬਾਈ ਕੱਲਾ ਕਰਦਾ।
ਤੀਹ ਹਜ਼ਾਰ ਰੁਪਇਆ ਦੇਣਾ ਮੈਂ ਕੱਲ ਨੂੰ ਬਈਆਂ ਨੂੰ, ਹਲੇ
ਕੀ ਬੁੜਾ ਕਿੱਥੇ ਗਿਆ ਤੇਰਾ
ਕੌਣ?
ਦਿਹਾੜੀਆਂ ਲੱਗੀਆਂ ਹੋਈਆਂ ਮੇਰੇ ਬਹੁਤ।
ਬੁੜਾ?
ਉਹ ਕੱਖਾਂ ਤੇ ਇਲਾਵਾ ਦੱਸ ਦੇ ਕਿਆ ਕਰਦਾ
ਨਾ ਨਾ ਉਹਦਾ ਕੁਝ ਕਰਦਾ ਹੀ ਨਹੀਂ ਹੈਗਾ।
ਉਹ ਫਿਰ ਇਹ ਦੋ ਆ।
ਵਪਾਰ ਮੈਂ ਦਾ ਉਹ ਕਰਦਾ, ਵਪਾਰ ਉਹ ਕਰਦਾ, ਸੈਲਰ ਦੀ ਦੇਖਭਾਲ ਉਹ ਕਰਦਾ।
ਆ ਇਹਨੂੰ ਹੈ। ਹਾਏ ਓਏ, ਇਹ ਕਿੱਧਰ ਨੂੰ ਜਾਈ ਜਾਂਦੇ ਆ?
ਹਾਂ ਬਈ ਠੀਕ ਹੈ ਗੱਲ।
ਉਹ ਵਪਾਰ ਕਦ ਕਰਦਾ ਹੁਣ?
ਕਰਦਾ ਨਹੀਂ, ਛੱਡ ਗਿਆ।
ਕਾ ਦੇਖ ਕੇ ਹੁਣ ਕੱਟੂ ਬੱਚੂ ਆਉਂਦਾ ਤਾਂ
ਹੁਣ ਨਹੀਂ ਕੱਟੇ ਬੱਚਿਆਂ ਵਾਲਾ ਹੈਗਾ।
ਤਾਂ ਕੱਟੂ ਕੱਟੂ ਬੱਛੂ ਹਟ ਕੇ ਘੋੜੇ ਆਉਣ ਲੱਗ ਗਏ।
ਘੋੜੇ, ਉਹ ਘੋੜੀ ਬਸ ਇਹ ਤਾਂ ਕਰਮਾਂ ਦੀ ਲਿਖੀ ਹੋਈ ਸੀ ਭਾਈ ਸੇਵਾ ਕਰਨੀ।
ਹਾਂ, ਘੋੜੇ ਆਉਣ ਲੱਗ ਗਏ ਹੁਣ।
ਉਹ ਵੀ ਤਾਂ ਕਰਮਾ ਦਾ ਲਿਖਿਆ ਵੀ ਲਿਆਉਂਦਾ ਤਾਂ ਕਾਹਦਾ ਲਿਆਉਂਦਾ ਤਾਂ।
ਨਹੀਂ, ਉਹ ਕਰਮ ਉਹ ਫਿਰ ਉਹ ਵਪਾਰ ਵਾਲਾ ਕੰਮ ਹੈ, ਮੈਂ ਵਪਾਰ ਤਾਂ ਨਹੀਂ ਕਰਦਾ।
ਹਾਂ
ਕਰਨਾ ਤਾਂ ਤੈਂ ਵੀ ਵਪਾਰੇ ਆ।
ਨਾ, ਵਪਾਰ ਨਹੀਂ ਕਰੂੰਗਾ, ਦੇਖ ਲਈ। ਇੱਥੇ ਤੂੰ ਆ, ਇੱਥੇ ਬੈ ਆ।
ਆਹ ਤੇ ਨਹੀਂ ਕਰੂੰਗਾ।
ਜੇ ਵਪਾਰ ਕਰਨਾ ਹੁੰਦਾ ਪਤਾ ਨਹੀਂ ਕਿੰਨੇ ਕੁ ਲਿਆ ਕੇ ਵੇਚ ਦੇਣੇ ਤੇ ਮੈਂ।
ਹਾਂ,
ਪੈਸਾ ਤਾਂ ਕਦੇ ਦੇਖਿਆ ਹੀ ਨਹੀਂ ਅਸੀਂ ਆਹ ਚੀਜ਼ 'ਚ।
ਇਹ ਤਾਂ ਘੋੜਾ ਦੇਖਿਆ।
ਉਹ ਉੱਤੇ ਤੇ ਵੱਢ ਇੱਕ ਥੱਬਾ ਕਰਨ ਜੀ ਤੇ
ਯਾ ਬਾਈ ਮੇਰੀ ਗੱਲ, ਘੋੜੀ ਦਾ
ਕਾਤੇ ਉਹ ਗਾਂ ਮਾੜਾ ਆ ਗਿਆ, ਗਾਂ ਕਿਆ ਹੋ ਗਿਆ?
ਹੈ। ਮਾੜਾ ਨਹੀਂ ਹੈਗਾ ਗਾਹਾਂ, ਹੁਣ ਤੈਨੂੰ ਕਿਆ ਦੱਸੀ ਕਿ
ਗਿਰਿਆ ਪਿਆ।
ਚਲੋ ਠੀਕ ਹੈ ਯਾਰ।
ਚਲੋ ਠੀਕ ਆ ਜੀ।
ਮੈਂ ਦੇਖ ਲੈ।
ਠੀਕ ਆ।